ਸੈਕੰਡ ਵਰਲਡ ਵਾਰ ਦੇ ਵਿੱਚ ਇਹਨਾਂ ਕਬੂਤਰਾਂ ਨੇ ਸੌ ਡੇਢ ਸੌ ਦੇ ਕਰੀਬ ਸੈਨਿਕਾਂ ਨੂੰ ਬਚਾਇਆ।
ਮਿਲਟਰੀ ਆਪਣੇ ਕੋਲ ਰੱਖਦੀ ਸੀ, ਤਾਂ ਕਰਕੇ ਰੱਖਦੀ ਸੀ ਜਿੱਥੇ ਉਹ ਰੇਡੀਓ ਇੰਸਟਾਲ ਨਹੀਂ ਕਰ ਸਕਦੇ ਸੀ ਜਲਦੀ, ਵੀ ਕੋਈ ਸੰਪਰਕ ਨਹੀਂ ਹੋ ਸਕਦਾ ਸੀਗਾ, ਵੀ ਨਾ ਰੇਡੀਓ ਇੰਸਟਾਲ ਕਰ ਸਕਦੇ ਸੀਗੇ, ਵੀ ਐਨ ਮੁਸ਼ਕਿਲ ਉਹ ਸਿਚੁਏਸ਼ਨ ਹੁੰਦੀ ਸੀ, ਤਾਂ ਉਹ ਆਪਣਾ ਮੈਸੇਜ ਇਹਦੇ ਟੈਗ 'ਚ ਉਰੇ ਪਾਉਂਦੇ ਸੀ, ਬਣਾਇਆ ਹੁੰਦਾ ਸੀ ਉਹਨਾਂ ਨੇ ਜੁਗਾੜ, ਅਤੇ ਇਹ ਆਪਣਾ ਕਬੂਤਰ ਉਹ ਆਜ਼ਾਦ ਕਰ ਦਿੰਦੇ ਸੀਗੇ। ਸੈਨਾ ਫਸ ਚੁੱਕੀ ਸੀਗੀ, ਤਾਂ ਉਹ ਸੈਨਾ ਨੇ, ਉਹਨਾਂ ਕੋਲ ਦੋ ਕਬੂਤਰ ਸੀਗੇ, ਉਹਨਾਂ ਨੇ ਦੋ ਤਿੰਨ ਕਬੂਤਰ ਪਹਿਲਾਂ ਛੱਡ ਚੁੱਕੇ ਸੀ, ਉਹ ਮਾਰਤੇ ਸੀਗੇ ਸਨਾਈਪਰਾਂ ਨੇ ਜੀ।
ਹੂੰ ਜੀ।
ਜਦ ਉਹ ਕਬੂਤਰ ਦੋ ਰਹਿ ਗਏ, ਉਹਨਾਂ ਨੇ ਉਹ ਵੀ ਛੱਡੇ ਨਾ ਜੀ, ਫਿਰ ਉਹ ਕਬੂਤਰ ਪਹੁੰਚਿਆ, ਉਸਨੇ ਬਚਾਇਆ ਜੀ, ਉਹਨੂੰ ਮੈਡਲ ਮਿਲਿਆ ਪਿਆ, ਜਦ ਕਿ ਉਹਦੀ ਮਤਲਬ ਮਿਊਜ਼ੀਅਮ 'ਚ ਵੀ ਰੱਖਿਆ ਪਿਆ ਉਸਨੂੰ ਜੀ।
ਰਾਜੇ ਮਹਾਰਾਜੇ ਵੀ ਇਹਨਾਂ ਕਬੂਤਰਾਂ ਬਿਨਾਂ ਬਿਲਕੁਲ ਨਹੀਂ ਸਾਰਦੇ ਸੀ।
ਇਹ ਪਹਿਲਾਂ ਦੇ ਟਾਈਮ ਰਾਜੇ ਮਹਾਰਾਜੇ ਰੱਖਦੇ ਹੁੰਦੇ ਸੀਗੇ ਕਬੂਤਰ, ਇਹ ਬਰਡ, ਵੀ ਜੇ ਕਿਸੇ ਨੂੰ ਕੋਈ ਸੁਨੇਹਾ ਭੇਜਣਾ ਆਪਣੇ ਆਪਣੀ ਜਗ੍ਹਾ 'ਤੇ, ਹਾਂ, ਤੋ ਇਹਦੇ ਇਹਦੇ ਪੈਰ ਦੇ ਵਿੱਚ ਵੀ ਆਪਣੀ ਚਿੱਠੀ ਬੰਨ੍ਹ ਕੇ ਭੇਜ ਦਿੰਦੇ ਹੁੰਦੇ ਸੀਗੇ।
ਹਾਂ, ਘਰ ਜਾ ਕੇ ਤੇ ਹਾਂ। ਨੱਚਣਾ ਸਿੱਖਣਾ ਹੋਵੇ ਤਾਂ ਤੁਸੀਂ ਇਹਨਾਂ ਕਬੂਤਰਾਂ ਤੋਂ ਸਿੱਖ ਸਕਦੇ ਹੋ, ਕਿਉਂਕਿ ਨੱਚਣਾ ਇਹ ਖੂਬ ਜਾਣਦੇ ਨੇ।
ਇਹਨਾਂ ਨੂੰ ਤੰਗ ਨਹੀਂ ਕਰਦੇ ਭਾਜੀ ਅਸੀਂ, ਇਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ ਬਸ।
ਹੂੰ
ਇਹਨਾਂ ਨੂੰ ਜਦੋਂ ਖੋਲ੍ਹਣਾ ਛੱਡ ਦੇਣਾ ਵੀ ਆਪਣਾ ਘੁੰਮ ਕੇ ਫਿਰ ਕੇ ਜਿੰਨਾ ਦਿਲ ਕਰ ਰਿਹਾ ਇਹਨਾਂ ਦਾ ਆ ਜਾਣਗੇ ਵਾਪਸ।
ਇਹ ਇੱਕ ਮੈਗ ਮੈਗਨੈਟਿਕ ਫੀਲਡ ਦੇ ਜ਼ਰੀਏ ਮਤਲਬ ਕਿ ਡਿਟੈਕਟ ਕਰਦੇ ਨੇ ਜੀ ਆਪਣੇ ਘਰ ਨੂੰ ਇਹ, ਅਤੇ ਵੀ ਇੱਕ ਸੂਰਜ ਦੀ ਦਿਸ਼ਾ ਨੂੰ ਡਿਟੈਕਟ ਕਰਕੇ ਫਿਰ ਆਪਣੇ ਘਰ ਨੂੰ ਆਉਂਦੇ ਜੀ ਕਬੂਤਰ ਇਹ ਜੀ।
ਹੂੰ ਮਤਲਬ ਦਿਲਦਾਰ ਬੰਦੇ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੇ ਅੱਜ ਅਸੀਂ ਦਿਲਦਾਰ ਬੰਦੇ ਲੱਭੇ ਨੇ। ਬੱਬੂ ਮਾਨ ਹੋਣਾ ਦਾ ਇੱਕ ਗਾਣਾ ਤੁਸੀਂ ਸੁਣਿਆ ਹੋਣਾ, ਜਿਸ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਇੱਕ ਸ਼ੌਂਕ ਕਬੂਤਰਬਾਜੀ ਦਾ। ਕਬੂਤਰਬਾਜ਼ ਤੁਸੀਂ ਦੇਖੇ ਹੋਣੇ ਤੁਹਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਹੋਣਗੇ ਕਿ ਅਕਸਰ ਕੋਠਿਆਂ ਦੇ ਉੱਤੇ ਛਤਰੀਆਂ ਲਾਈਆਂ ਹੁੰਦੀਆਂ ਤੇ ਉਹਨਾਂ ਛਤਰੀਆਂ ਦੇ ਉੱਤੇ ਕਬੂਤਰ ਨੱਚਦੇ ਨਜ਼ਰ ਆਉਂਦੇ ਨੇ। ਤੇ ਕਬੂਤਰ ਜਿਹੜੇ ਰੱਖਦੇ ਨੇ, ਜਿਨ੍ਹਾਂ ਨੂੰ ਅਸੀਂ ਕਬੂਤਰਬਾਜ਼ ਕਹਿੰਦੇ ਆ, ਉਹਨਾਂ ਦੀ ਨਿਗਾਹ ਹਮੇਸ਼ਾ ਅਸਮਾਨ ਵੱਲ ਰਹਿੰਦੀ ਹੈ, ਕਬੂਤਰਾਂ ਨੂੰ ਨਿਹਾਰਦੀ ਰਹਿੰਦੀ ਹੈ। ਪਟਿਆਲੇ ਦੇ ਦੋ ਕਬੂਤਰਬਾਜ਼ ਕਹਿ ਦਈਏ ਕਿ ਕਬੂਤਰਾਂ ਦਾ ਸ਼ੌਂਕ ਰੱਖਣ ਵਾਲੇ ਦੋ ਭਰਾ, ਸਗੇ ਭਰਾ, ਸ਼ਾਮ ਕਸ਼ਪ ਤੇ ਪਵਨ ਕਸ਼ਪ, ਜਿਹੜੇ ਕਬੂਤਰਬਾਜ਼ੀ ਉਸ ਤਰ੍ਹਾਂ ਨਹੀਂ ਕਰਦੇ ਕਿ ਕੋਠੇ ਤੇ ਛਤਰੀ ਲਾਈ, ਉਸ ਨੂੰ ਇੱਕ ਹੋਰ ਤਰ੍ਹਾਂ ਦੇਖਦੇ ਨੇ, ਪਰ ਇਹ ਕਿਸ ਤਰ੍ਹਾਂ ਦੇ ਕਬੂਤਰ ਰੱਖਦੇ ਨੇ। ਇਹ ਇਹਨਾਂ ਨੇ ਜਿਹੜਾ ਇੱਕ ਵੱਡਾ ਖੁੱਡਾ ਆਪਾਂ ਕਹਿ ਦਿੰਦੇ ਕਬੂਤਰਾਂ ਲਈ ਖੁੱਡਾ ਬਣਾਇਆ ਹੁੰਦਾ, ਇਸ ਵੱਡੇ ਖੁੱਡੇ ਨੂੰ ਬਣਾਇਆ ਹੋਇਆ ਤੇ ਇਸ ਦੇ ਵਿੱਚ ਬਾਹਰਲੀ ਨਸਲ ਦੇ ਕਬੂਤਰ ਨੇ ਤੇ ਚਾਹੁੰਦੇ ਨੇ ਕਿ ਇੰਡੀਆ ਦੇ ਵਿੱਚ ਓਲੰਪਿਕ ਹੋਵੇ, ਕਬੂਤਰਾਂ ਦੀ ਜਿਹੜੀ ਦੌੜ ਇਹ ਕਰਾਉਂਦੇ ਨੇ, ਰੇਸ ਕਰਾਉਂਦੇ ਨੇ, ਅਸਮਾਨ ਦੇ ਵਿੱਚ ਉਡਾਉਂਦੇ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ, ਕਿਵੇਂ ਹੋ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ, ਠੀਕ ਹੈ ਜੀ।
ਪਹਿਲਾਂ ਤਾਂ ਇਸ ਬਾਰੇ ਦੱਸ ਦਿਓ, ਇਹ ਜਿਹੜਾ ਐਡਾ ਖੁੱਡਾ ਤੁਸੀਂ ਬਣਾਇਆ ਹੋਇਆ।
ਇਹ ਭਾਜੀ ਇਹ ਪੀ ਐਸ ਕੇ ਲੋਫਟ ਬਣਾਇਆ ਹੋਇਆ ਸਾਨੇ, ਪਵਨ ਸ਼ਾਮ ਕਸ਼ਯਪ ਲੋਫਟ ਹੈ ਨਾ ਜੀ।
ਹੂੰ
ਇਹ ਸਾਡੇ ਇਸ 'ਚ ਹੋਮਿੰਗ ਪੀਜਨ ਹੈ ਜੀ, ਜਿਨ੍ਹਾਂ ਦਾ ਅਸੀਂ ਸ਼ੌਂਕ ਕਰਦੇ ਹਾਂ ਜੀ। ਅਸੀਂ ਇਹਨਾਂ ਨੂੰ ਛੱਡਦੇ ਹਾਂ ਦੂਰੋਂ ਦੂਰੋਂ, ਸੌ ਜੀ ਪੀ ਐਸ ਤੋਂ, ਡੇਢ ਜੀ ਪੀ ਡੇਢ ਸੌ ਜੀ ਪੀ ਐਸ ਤੋਂ ਹੈ ਨਾ, ਇਹ ਵਾਪਸ ਆਉਂਦੇ ਆ ਘਰ।
ਹੂੰ
ਅਸੀਂ ਇਹਨਾਂ ਦੀ ਮਤਲਬ ਲਾਈਨ ਦਾ ਅਤੇ ਜੋ ਸਾਨੂੰ ਪਿੱਛੋਂ ਜਿਵੇਂ ਫੋ ਫੋਰਨ 'ਚ ਇਹ ਇਹਦਾ ਰੇਸ ਵਗੈਰਾ ਕਰਦੇ ਆ ਹੈ ਨਾ ਜੀ।
ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਇਸ ਦੀ ਰੇਸ ਜਿਹੜੀ ਹੁੰਦੀ ਆ।
ਹਾਂਜੀ, ਉਰੇ ਪਟਿਆਲੇ
ਪਰ ਤੁਸੀਂ ਇਹ ਗੱਲ ਇੱਕ ਦਾਅਵਾ ਕਰਦੇ ਹੋ ਕਿ ਸਾਡਾ ਕੰਮ ਜਿਹੜਾ ਸਾਡੇ ਰੱਖਣੇ ਪੰਛੀ ਅਸੀਂ ਜਿਹੜੇ ਰੱਖੇ ਹੋਏ ਆ ਦੂਸਰਿਆਂ ਨਾਲੋਂ ਵੱਖਰੇ ਆ, ਅਸੀਂ ਉਸ ਤਰ੍ਹਾਂ ਨਹੀਂ ਉਡਾਉਂਦੇ ਜਿਵੇਂ ਉਹ ਛਤਰੀ ਕੋਠੇ ਦੇ ਉੱਤੇ ਲੱਗੀ ਹੁੰਦੀ ਆ।
ਅਸੀਂ ਭਾਅ ਜੀ ਇਹਨਾਂ ਨੂੰ ਤੰਗ ਨਹੀਂ ਕਰਦੇ ਭਾਅ ਜੀ, ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ।
ਹੂੰ
ਅਸੀਂ ਬਸ ਇਹਨਾਂ ਨੂੰ ਜਦੋਂ ਖੋਲ੍ਹਣਾ ਛੱਡ ਦੇਣਾ ਵੀ ਆਪਣਾ ਘੁੰਮ ਕੇ ਫਿਰ ਕੇ ਜਿੰਨਾ ਦਿਲ ਕਰ ਰਿਹਾ ਇਹਨਾਂ ਦਾ ਆ ਜਾਣਗੇ ਵਾਪਸ। ਇਹਨਾਂ ਦਾ ਮੇਨ ਕੰਮ ਹੁੰਦਾ ਵੀ ਕਿਤੋਂ ਛੱਡਾਂਗੇ ਫਿਰ ਆਪਣੇ ਘਰ ਆਉਣਗੇ, ਬਸ ਘਰ ਆਉਣਗੇ, ਦਾਣਾ ਪਾਣੀ ਵਧੀਆ ਵਧੀਆ ਡਾਈਟ ਖਾਏਂਗੇ, ਫਿਰ ਆਰਾਮ ਕਰਨਗੇ ਜੀ ਆਪਣੀ।
ਨਹੀਂ, ਉਹਨਾਂ ਦੇ ਕੰਮ ਦੇ ਵਿੱਚ ਉਹ ਜਿਹੜੇ ਜਿਹੜੇ ਆਮ ਪਿੰਡਾਂ ਸ਼ਹਿਰਾਂ 'ਚ ਕਬੂਤਰ ਰੱਖਦੇ ਨੇ ਜਾਂ ਲੈ ਕੇ ਜਾਂਦੇ ਨੇ ਬਾਜ਼ੀਆਂ ਦੇ ਉੱਤੇ, ਉਹਨਾਂ 'ਚ ਤੇ ਤੁਹਾਡਾ ਕੀ ਅੰਤਰ ਹੈ ਜੀ?
ਮੈਂ ਦੱਸਦਾ ਭਾਜੀ, ਇਹਨਾਂ ਉਹਨਾਂ ਦੇ ਵਿੱਚ ਅਤੇ ਇਹਨਾਂ ਦੇ ਵਿੱਚ ਅੰਤਰ ਇਹ ਹੈ ਜੀ, ਉਹ ਸਿਰਫ ਆਪਾਂ ਘਰ ਤੋਂ ਉਡਾਉਂਦੇ ਉਹਨਾਂ ਨੂੰ, ਜਿਹੜੇ ਆਮ ਲੋਕਾਂ ਨੇ ਰੱਖੇ ਵੇ ਆ ਨਾ, ਆਪਾਂ ਘਰ ਤੋਂ ਉਡਾਵਾਂਗੇ, ਜਿੰਨੀ ਦੇਰ ਉਡਾਵਾਂਗੇ ਉਨੀ ਦੇਰ ਉਡਣਗੇ। ਅਸੀਂ ਇਹਨਾਂ ਨੂੰ ਕਿਲੋਮੀਟਰਾਂ ਦੇ ਹਿਸਾਬ ਨਾਲ ਉਡਾਉਂਦੇ ਹਾਂ ਅਸੀਂ, ਮਤਲਬ ਕਿ ਜਿਵੇਂ ਤਿੰਨ
ਨਹੀਂ, ਕਿਲੋਮੀਟਰ ਕਿਵੇਂ ਨਾਪਦੇ ਹੋ ਤੁਸੀਂ ਕਿਲੋਮੀਟਰ?
ਕਿਲੋਮੀਟਰ ਭਾਈ ਆਪਾਂ ਜੀ ਪੀ ਐਸ 'ਤੇ ਕੱਢ ਲੈਂਦੇ ਹਾਂ ਡਿਸਟੈਂਸ ਜੀ। ਜੇ ਆਪਾਂ ਕਿਸੇ ਲੋਕੇਸ਼ਨ 'ਤੇ ਜਾਂਦੇ ਹਾਂ, ਨਹੀਂ ਆਪਾਂ ਮੋਬਾਇਲ 'ਤੇ ਆਪਣਾ ਡਿਸਟੈਂਸ ਮਤਲਬ ਕਿ ਕੱਢ ਲੈਂਦੇ ਹਾਂ ਵੀ ਆਪਾਂ ਇੰਨੇ ਜੀ ਪੀ ਐਸ ਉਰੇ ਆ ਚੁੱਕੇ, ਅਤੇ ਆਪਾਂ ਪੰਜ ਤੋਂ ਸ਼ੁਰੂ ਕਰਦੇ ਹਾਂ ਜੀ ਅਤੇ ਉਸਨੂੰ ਆਪਾਂ ਡਬਲ ਡਬਲ ਕਰਦੇ ਚਲੇ ਜਾਂਦੇ ਹਾਂ ਜੀ।
ਹੂੰ ਜੀ। ਹੂੰ
ਜਿਵੇਂ ਅੱਜ ਪੰਜ ਤੋਂ ਛੱਡੇ, ਕੱਲ੍ਹ ਦਸ ਤੋਂ ਛੱਡਣੇ ਆ, ਫਿਰ ਪਰਸੋਂ ਪੰਦਰਾਂ ਤੋਂ ਛੱਡਣੇ ਆ, ਵੀਹ ਤੋਂ, ਇਵੇਂ ਜਿਵੇਂ ਜਿਵੇਂ ਅੱਗੇ ਵਧੀ ਜਾਵਾਂਗੇ ਡਿਸਟੈਂਸ ਵਧੀ ਜਾਏਗਾ, ਡਬਲ ਡਬਲ ਹੁੰਦਾ ਜਾਈ ਜਾਏਗਾ ਜੀ।
ਹੂੰ ਮਤਲਬ ਹਵਾਈ ਆਪਾਂ ਕਹਿ ਦਈਏ ਕਿ ਜੇ ਹਵਾ ਦੇ ਵਿੱਚ ਤੁਸੀਂ ਨੋਟ ਕਰ ਲਿਆ, ਕਿਉਂਕਿ ਕਬੂਤਰ ਨੇ ਰਸਤੇ ਤੇ ਤਾਂ ਉੱਡਣਾ ਨਹੀਂ ਵੀ ਆਹ ਰਸਤਾ ਜਾ ਰਿਹਾ, ਆਹ ਗਲੀ ਵਿੱਚ ਦੀ ਜਾਣਾ, ਉਹਨੇ ਤਾਂ ਅ- ਅਸਮਾਨ ਦੇ ਵਿੱਚ ਉੱਡਣਾ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਹੂੰ
ਅਤੇ ਇਹ ਇੱਕ ਮੈਗ ਮੈਗਨੇਟਿਕ ਫੀਲਡ ਦੇ ਜ਼ਰੀਏ ਮਤਲਬ ਕਿ ਡਿਟੈਕਟ ਕਰਦੇ ਨੇ ਜੀ ਆਪਣੇ ਘਰ ਨੂੰ ਇਹ, ਅਤੇ ਵੀ ਇੱਕ ਸੂਰਜ ਦੀ ਦਿਸ਼ਾ ਨੂੰ ਡਿਟੈਕਟ ਕਰਕੇ ਫਿਰ ਆਪਣੇ ਘਰ ਨੂੰ ਆਉਂਦੇ ਜੀ ਕਬੂਤਰ ਇਹ ਜੀ।
ਹੂੰ
ਇਹ
ਮਤਲਬ ਇਹ ਨਹੀਂ, ਇਹ ਟ੍ਰੇਨਿੰਗ ਤਾਂ ਹੁੰਦੀ ਹੋਊਗੀ ਸ਼ਾਮ ਬਾਈ?
ਇਹ ਟਰੇ ਭਾਅ ਜੀ ਇਹ ਟ੍ਰੇਨਿੰਗ ਦਾ ਇੱਕ ਹਿੱਸਾ ਹੈ ਜੀ, ਜਿਹੜੇ ਇਹਨਾਂ ਨੂੰ ਦਸ ਕਿਲੋਮੀਟਰ ਪੰਜ ਜੀ ਪੀ ਐਸ ਮਤਲਬ ਦਸ ਜੀ ਪੀ ਐਸ ਅੱਗੇ ਅੱਗੇ ਛੱਡਦੇ ਹਾਂ। ਜਦੋਂ ਅਸੀਂ ਅੱਸੀ ਜੀ ਪੀ ਐਸ 'ਤੇ ਪਹੁੰਚ ਜਾਂਦੇ ਹਾਂ ਨਾ, ਫਿਰ ਸਾਡਾ ਇੱਕ ਕਲੱਬ ਹੈ welfare racing Homer Patiala club ਹੈ ਜੀ, ਉਹ ਸਾਡਾ ਫਿਰ ਕਲੱਬ ਅੱਗੋਂ ਦੀ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦਾ।
ਹੂੰ
ਅੱਸੀ ਜੀ ਪੀ ਐਸ ਤੋਂ ਬਾਅਦ ਫਿਰ ਉਹ ਆਪਣੇ ਬੀ ਪੀਜ਼ਨ ਲੈ ਕੇ ਜਾਏਗਾ, ਉਹ ਪੀਜਨ ਛਡਵਾਏਗਾ ਆਪਣੇ ਉਸ 'ਤੇ ਇਹਨਾਂ ਦੇ ਮੋਹਰਾਂ ਵਗੈਰਾ ਬਕਾਇਦਾ ਲੱਗ ਕੇ ਸਾਰੇ ਰਜਿਸਟਰ ਤਰੀਕੇ ਨਾਲ, ਮਤਲਬ ਪਾਰਦਰਸ਼ੀ ਕੰਮ ਹੋਵੇ, ਕੋਈ ਕਿਸੇ ਨੂੰ ਇਹ ਨਾ ਹੋਵੇ ਵੀ ਮੇਰਾ ਬਰਡ ਲੇਟ ਛੁੱਟਿਆ। ਉੱਥੋਂ ਵੀਡੀਓ ਬਣਦੀ ਹੈ ਬਕਾਇਦਾ, ਕਬੂਤਰ ਸਾਰਿਆਂ ਦੇ ਛੁੱਟਦੇ ਆ ਫਿਰ ਉਹ ਕਲੱਬ।
ਮੈਂ ਜਿੱਥੋਂ ਤੁਸੀਂ ਉਡ- ਉਡਾਉਣਾ ਸ਼ੁਰੂ ਕਰਦੇ ਹੋ ਉੱਥੋਂ ਹਰ ਚੀਜ਼ ਰਿਕਾਰਡ ਕੀਤੀ ਜਾਂਦੀ ਆ
ਹਾਂਜੀ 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 ਹਾਂਜੀ
ਹਾਂ ਜੀ, ਹਾਂ,
ਵੀ ਤਾਂ ਕਿ ਪਤਾ ਲੱਗੇ ਕਿਸ ਦਾ ਕਿੰਨੇ ਕਿਲੋਮੀਟਰ ਕਿੰਨੇ ਸਮੇਂ 'ਚ ਆਇਆ ਗਾ।
ਹਾਂਜੀ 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 ਸਾਡੇ ਕੋਲ ਸਾਰਾ ਰਿਕਾਰਡ ਰਹਿੰਦਾ ਜੀ ਇਹਨਾਂ ਦੇ, ਕਦੋਂ ਜਦੋਂ ਬਰੀਡਿੰਗ ਕਰਦੇ ਆ ਉਦੋਂ ਤੋਂ ਲੈ ਕੇ ਕੀ ਕਹਿੰਦੇ ਆ ਐਂਡ ਤੱਕ, ਜਦੋਂ ਰੇਸਿੰਗ ਕਰਦੇ ਆ ਕਿੰਨੇ ਕਿਲੋਮੀਟਰ ਉੱਡ ਚੁੱਕੇ ਆ ਇਹ ਇੱਕ ਸਾਲ ਦੇ ਵਿੱਚ, ਇਹ ਵੀ ਪਤਾ ਹੋਊਗਾ ਸਾਨੂੰ
ਹਾਂ ਜੀ, ਹਾਂ, ਬਿਲਕੁਲ ਟਾਈਮ ਨੋਟ।
ਮੈਨੂੰ ਹੁਣ ਇਹ ਗੱਲ ਤੁਹਾਡੀ ਕਲੀਅਰ ਹੋਈ ਕਿ ਜੇ ਆਮ ਅਸੀਂ ਦੇਖਦੇ ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਉਹ ਛਤਰੀ ਵਾਲੀ ਜਿਹੜੀ ਮੈਂ ਗੱਲ ਕਰ ਰਹੀ ਹਾਂ, ਉਹ ਸਿਰਫ ਅਸਮਾਨ ਦੇ ਵਿੱਚ ਉੱਡ ਰਹੇ ਨੇ ਕਿ ਕਿੰਨਾ ਸਮਾਂ ਉਹਦਾ ਸਾਹ ਟਿਕਿਆ ਹੋਇਆਗਾ, ਪਰ ਇਹ ਇੱਕ ਲੰਬੀ ਦੌੜ 'ਚ ਦੌੜਦੇ ਨੇ।
ਜੀ। ਹਾਂਜੀ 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 ਲੰਬੀ ਦੌੜ 'ਤੇ ਦੌੜਦੇ ਨੇ ਜੀ ਇਹ।
ਤੇ ਤੁਸੀਂ ਇਹ ਕੀ ਚਾਹੁੰਦੇ ਹੋ ਕਿ ਤੁਸੀਂ ਕਹਿ ਰਹੇ ਸੀ ਕਿ ਚਾਈਨਾ ਦੇ ਵਿੱਚ ਇਸ ਦਾ ਓਲੰਪਿਕ ਵੀ ਕਰਵਾਇਆ ਜਾਂਦਾ ਹੈ।
ਸਰ, ਸਾਡਾ ਇਹ ਮੋਟਿਵ ਹੈ ਵੀ ਜਿਹੜੇ ਇਹ ਕਬੂਤਰਬਾਜੀ ਜਿਹਨੂੰ ਕਹਿੰਦੇ ਆ ਅਸੀਂ, ਇਸ ਨੂੰ ਮਤਲਬ ਆਪਾਂ ਇੱਕ ਸਪੋਰਟਸ ਦਾ ਦਰਜਾ ਦਿਲਾਉਣਾ ਚਾਹੁੰਦੇ ਹਾਂ ਜੀ। ਜਿਹੜੇ ਅਸੀਂ ਆਪਣੇ All India Homing Pigeon Federation ਹੈਗੀ ਆ, ਉਹਨਾਂ ਨਾਲ ਅਸੀਂ ਸਮਰ ਮਤਲਬ ਸਹਿਯੋਗ ਸਮਰਥਨ ਦੇ, ਹਾਂ, ਇਸ ਸਮਰਥਨ ਦੇ ਆ ਵੀ ਅਸੀਂ ਤੁਹਾਡੇ ਨਾਲ ਆ ਇਸ ਦੌੜ 'ਚ।
ਸੰਪਰਕ ਕਰਿਆ, ਹਾਂ ਜੀ ਜੀ।
ਉਹ ਵੀ ਇਹੀ ਸੀ ਕੰਮ ਵਾਸਤੇ ਆਪਣੇ ਤੋਂ ਬੜੀ ਦੇਰ ਪਹਿਲਾਂ ਦੇ ਲੱਗੇ ਹੋਏ ਆ ਜੀ, ਅਤੇ ਉਹ ਆਲ ਇੰਡੀਆ ਲੈਵਲ 'ਤੇ ਚੱਲ ਰਹੇ ਆ ਜੀ, ਹੈ ਨਾ ਜੀ।
ਹੂੰ
ਅਤੇ ਉਹਨਾਂ ਨੇ ਸਾਨੂੰ ਵੀ ਐਫੀਲੇਟਿਡ ਰਿੰਗ ਭੇਜੇ ਆ ਵੀ ਤੁਸੀਂ ਸਾਡਾ ਕਲੱਬ ਮਤਲਬ ਸਾਨੂੰ ਜੁਆਇਨ ਕਰ ਲਿਆ, ਤੁਸੀਂ ਸਾਡੇ ਇੱਕ ਫੈਡਰੇਸ਼ਨ ਦਾ ਹਿੱਸਾ ਹੋ ਜੀ।
ਜੀ। ਜਿਵੇਂ ਪਵਨ ਵੀਰੇ, ਆਪਾਂ ਤੁਹਾਡੇ ਹੱਥ 'ਚ ਕਬੂਤਰ ਹੈ, ਜਿਵੇਂ ਵੇਖਣ 'ਚ ਤਾਂ ਇਹ ਆਪਾਂ ਨੂੰ ਆਮ ਕਬੂਤਰਾਂ ਵਰਗਾ ਲੱਗਦਾ, ਤੁਸੀਂ ਕਹਿੰਦੇ ਹੋ ਕਿ ਬਹੁਤ ਮਹਿੰਗੀ ਨਸਲ ਹੈ ਇਹ।
ਹਾਂ ਜੀ ਹਾਂ, ਬਿਲਕੁਲ ਬਹੁਤ ਮਹਿੰਗੀ ਨਸਲ ਹੈ ਜੀ। ਇਹਦੇ ਵਿੱਚ ਇਹ ਕੁਆਲਿਟੀ ਇਹ ਹੈ, ਜੇ ਵੀ ਆਪਾਂ ਬਾਹਰੋਂ ਜਾ ਕੇ ਛੱਡ ਰਹੇ ਹਾਂ, ਬਾਈ ਚਾਂਸ ਸਾਡੇ ਤੋਂ ਟ੍ਰੇਨਿੰਗ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ ਜਾਂ ਕੋਈ ਕਮੀ ਪੇਸ਼ੀ ਹੋ ਜਾਂਦੀ ਹੈ, ਕਬੂਤਰ ਇੱਕ ਵਾਰ 'ਚ ਮਤਲਬ ਕਿ ਵੈਸੇ ਤਾਂ ਇਹ ਕੁਛ ਘੰਟਿਆਂ ਜਾਂ ਮਿੰਟਾਂ ਦੇ ਵਿੱਚ ਆ ਜਾਂਦੇ ਆ ਵੀ ਜੇ ਆਪਾਂ ਨੇੜੇ ਛੱਡ ਰਹੇ ਹਾਂ।
ਹੂੰ
ਕਈ ਵਾਰ ਕੋਈ ਜਾਨਵਰ ਅਟੈਕ ਕਰ ਦਿੰਦਾ ਇਹਨਾਂ 'ਤੇ, ਕਈ ਵਾਰ ਕਿਸੇ ਦਰਖਤ 'ਤੇ ਵੱਜ ਗਏ ਜਾਂ ਡੋਰ 'ਚ ਫਸ ਗਏ ਕਿਸੇ, ਹੈ ਨਾ, ਤਾਂ ਇਹ ਕਬੂਤਰ ਮਰਨ ਦੀ ਹਾਲਤ 'ਚ ਵੀ ਘਰ ਆਏਗਾ, ਇਹ ਘਰ ਆ ਕੇ ਦਮ ਤੋੜੇਗਾ ਕਬੂਤਰ।
ਮਤਲਬ ਇਹ ਇੰਨੀ ਟ੍ਰੇਨਿੰਗ ਹੈ ਇਹਦੀ, ਇਹਨੇ ਆਉਣਾ ਘਰੇ ਹੀ ਹੈ।
ਹਾਂ ਜੀ।
ਇਹ ਰਿੰਗ ਜਿਹੜੇ ਤੁਸੀਂ ਇਹ ਪਾਏ ਹੋਏ ਨੇ ਇਹਦੇ ਪੈਰਾਂ ਦੇ ਵਿੱਚ,
ਇਹ ਤਾਂ ਭਾਜੀ ਇੱਕ ਇਹਨਾਂ ਦੀ ਨਾ I D ਹੈ ਜੀ ਇਹ, ਇਹਦੇ ਉੱਤੇ ਫੋਨ ਨੰਬਰ ਵੀ ਲਿਖਿਆ ਗਿਆ ਜੀ ਅਤੇ ਇਹਦੇ ਉੱਤੇ ਆਪਣਾ ਨਾਮ ਵੀ ਲਿਖਿਆ ਗਿਆ ਜੀ।
ਹੂੰ ਇੱਕ ਕੋਡ ਹੋਣਾ ਕੋਈ।
ਹਾਂ ਜੀ।
ਕੋਡ ਹੈ ਜੀ,
ਬਾਈ ਚਾਂਸ ਕਬੂ ਜਾਨਵਰ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ, ਜਿਵੇਂ ਅਸੀਂ ਪਿੱਛੇ ਜਿਹੇ ਰਿਲੀਜ਼ ਕਰੇ ਸੀਗੇ ਅਸੀਂ ਕਬੂਤਰ, ਅਤੇ ਸਾਡਾ ਕਬੂਤਰ ਕਿਤੇ ਬੰਦੇ ਨੂੰ ਸੜਕ 'ਤੇ ਗਿਰਿਆ ਹੋਇਆ ਮਿਲਿਆ।
ਹੂੰ
ਉਸਨੇ ਸਾਡੇ ਨਾਲ ਕੰਟੈਕਟ ਕੀਤਾ ਬਈ ਵੀ ਸਾਨੂੰ ਇੱਕ ਕਬੂਤਰ ਮਿਲਿਆ ਵੀ ਉਹ ਫਾਲਗੋਨ ਨੇ ਖਾਧਾ ਪਿਆ ਕਬੂਤਰ, ਮਤਲਬ ਮਰਿਆ ਪਿਆ ਸੀਗਾ ਕਬੂਤਰ, ਖਾਇਆ ਪਿਆ ਸੀਗਾ।
ਜਿੰਦਾ ਨਹੀਂ ਸੀਗਾ
ਅਤੇ ਉਸ ਬੰਦੇ ਨੇ, ਬਾਈ ਨੇ, ਉਹਨੇ ਰਿੰਗ ਤੋਂ ਆਪਾਂ ਨੂੰ ਕੰਟੈਕਟ, ਹਾਂ ਕੰਟੈਕਟ ਕਰ ਲਿਆ ਜੀ।
ਕਾਲ ਕੀਤਾ। ਹੂੰ
ਅਤੇ ਬਕਾਇਦਾ ਉਹਨੂੰ ਦੱਬ ਕੇ, ਹੈ ਨਾ, ਜ਼ਮੀਨ 'ਚ ਪੱਟ ਕੇ ਉਹਨੇ ਦੱਬਿਆ ਵੀ ਹਾਂ ਵੀ ਇੱਜ਼ਤਦਾਰੀ ਨਾਲ ਉਹਨੂੰ ਸਾਈਡ 'ਤੇ ਕਰਕੇ ਇੱਕ ਦੱਬਿਆ ਉਸ ਬਾਈ ਨੇ।
ਜਿਵੇਂ ਸ਼ਾਮ ਵੀਰੇ, ਜਿਵੇਂ ਡੋਰ ਦੀ ਬਾਈ ਨੇ ਗੱਲ ਕਰੀ ਆ, ਪਿਛਲੇ ਲੰਬੇ ਸਮੇਂ ਤੋਂ ਸਰਕਾਰ ਕਹਿ ਰਹੀ ਹੈ ਕਿ ਡੋਰ ਨਾ ਵਰਤੋ, ਪਤੰਗਾਂ ਜਿਹੜੇ ਚੜਾਉਂਦੇ ਨੇ ਨੌਜਵਾਨ, ਡੋਰ ਦੇ ਨਾਲ ਬਹੁਤ ਪੰਛੀ।
ਬਹੁਤ ਧੰਨਵਾਦ ਉਸ ਬਾਈ ਦਾ ਹਾਂਜੀ। ਹਾਂਜੀ ਹਾਂਜੀ। ਸਰ, ਮੈਂ ਮੈਂ ਦੱਸਦਾ ਭਾਅ ਜੀ, ਮੈਂ ਪਿਛਲੇ ਚਾਰ ਸਾਲਾਂ ਤੋਂ ਕੀ ਕਹਿੰਦੇ ਮੈਂ ਦੋ ਦੋ ਸੌ ਫੁੱਟ ਸਫੇਦਿਆਂ ਤੋਂ ਵੀ ਬਾਜ ਪੰਛੀ, ਹੈ ਨਾ, ਮੇਰੇ ਕੋਲ ਵੀਡੀਓ ਪਈ ਹੈ। ਆਊਲ ਹੋ ਗਿਆ, ਪੁਰਾਣੇ ਬਹੁਤ ਰੀਅਰ ਨਸਲ ਦਾ ਆਊਲ ਹੈ ਇੱਕ, ਉਹ ਨਾ ਜਿੰਨੀ ਵਾਰ ਵੀ ਰਿਲੀਜ਼ ਕਰਦੇ ਆ ਮਤਲਬ ਕੋਈ ਨਾ ਕੋਈ ਫੜ ਲੈਂਦਾ, ਫਿਰ ਕਿਸ ਤੋਂ ਛੁਡਵਾਉਂਦੇ ਆ ਵਿਚਾਰੇ ਨੂੰ, ਉਹਨੂੰ ਉਹਨੂੰ ਰਹਿਣ ਦੀ ਜਗ੍ਹਾ ਵੀ ਨਹੀਂ ਮਿਲ ਰਹੀ ਹੈ। ਇੱਕ ਵਾਰੀ ਉਹ ਡੋਰ 'ਚ ਫਸਿਆ ਸੀਗਾ, ਮਤਲਬ ਇੱਕ ਆਊਲ ਨੂੰ ਮੈਨੇ ਪੰਜ ਸੱਤ ਵਾਰੀ ਬਚਾ ਤਿਆ ਜੀ, ਇੱਕੋ ਹੀ ਆਊਲ ਨੂੰ ਡੋਰ 'ਚ ਫਸਿਆ ਹੋਇਆ ਜੀ।
ਹੂੰ
ਅਤੇ ਬਾਜ਼ ਤਾਂ ਕਈ ਆ ਜਿਹੜੇ ਬਚਾਏ ਆ ਜੀ। ਬੜੀ ਅਪੀਲ ਕਰੀ ਵੀ ਹਾਂ ਉਰੇ ਚਾਰਾਂ ਵਾਲੇ ਬਾਜ਼ਾਰ ਸਾਡੇ ਕੀ ਕਹਿੰਦੇ ਆ ਨਾ ਡੋਰਾਂ ਵਿਕਦੀਆਂ ਜੀ, ਧੜੱਲੇ ਨਾਲ ਵਿਕਦੀਆਂ, ਇਹਨਾਂ ਡੋਰਾਂ ਦਾ ਕੋਈ ਹੱਲ ਨਹੀਂ ਕਰਦਾ।
ਹੂੰ ਅੱਛਾ ਜੀ।
ਇਹ ਤਾਂ ਪ੍ਰਸ਼ਾਸਨ ਦੇ ਹੱਥ 'ਤੇ ਦੇ ਵਿੱਚ ਹੈ ਜੀ, ਇਹ ਤਾਂ ਡੋਰ ਡੂਰ ਨੂੰ ਰੋਕਣਾ। ਅਸੀਂ ਤਾਂ ਵੈਸੇ ਵੀ ਪਰਿੰਦਿਆਂ ਪਰੁੰਦਿਆਂ ਨੂੰ ਛਡਾਉਂਦੇ ਹੀ ਰਹਿੰਦੇ ਹਾਂ। ਮੈਨੇ ਬਾਜ ਛੁਡਵਾਇਆ ਸੀਗਾ ਜੀ ਉੱਥੋਂ ਦੀ, ਆਹ ਸਪੇਦੇ 'ਚ ਫਸ ਗਿਆ ਸੀਗਾ, ਬਾਜ ਛੁਡਵਾਇਆ ਸੀਗਾ ਜੀ। ਡੋਰਾਂ 'ਚ ਫਸੇ ਹੋਏ ਕਬੂਤਰ ਮੰਨੇ ਕਿੰਨੇ ਛਡਾਏ ਆ ਜੀ।
ਹੂੰ ਜੇ ਇਸ ਨਸਲ ਦਾ ਨਾਂ ਕੀ ਹੈ ਜਿਹੜੀਆਂ ਤੁਹਾਡੇ ਕੋਲ ਜਿਹੜੀ ਤੁਸੀਂ ਉਡਾਉਂਦੇ ਹੋ?
ਤੇ ਇਹਦਾ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੈ ਜੀ।
ਇਹ ਰੇਸਿੰਗ ਹੂਮਰ ਹੈ ਜੀ, ਇਹਦੇ ਵਿੱਚ ਲਾਈਨਾਂ ਹੁੰਦੀਆਂ, ਲਹਿਦਾ ਲਹਿਦਾ ਲਾਈਨਾਂ ਹੁੰਦੀਆਂ, ਪਰ ਇਹ ਅਸੀਂ ਆਪਣੇ ਘਰ ਬਰੀਡ ਕਰਾਈ ਹੋਈ, ਅਸੀਂ ਆਪਣੇ ਘਰ ਦੀ ਨਸਲ ਬਣਾਈ ਹੋਈ ਹੈ ਜੀ ਇਹ।
ਜੀ।
ਇਹ ਜੀ
ਅੱਛਾ, ਆ ਇਸ ਪਿੰਜਰੇ ਬਾਰੇ, ਇਸ ਖੁੱਡੇ ਬਾਰੇ ਜੇ ਆਪਾਂ ਗੱਲ ਕਰੀਏ, ਇੱਕ ਆ ਤੁਸੀਂ ਇੱਕ ਇਹ ਰੱਖਣਾ ਜਿਹਾ ਬਣਾਇਆ ਹੋਇਆ, ਹੁਣ ਮੈਨੂੰ ਨਹੀਂ ਪਤਾ ਇਹਨੂੰ ਕੀ ਕਹਿੰਦੇ ਨੇ ਇਸ
ਇਸ ਨੂੰ ਜੀ ਟਰੈਪਡੋਰ ਕਹਿੰਦੇ ਆ ਜੀ, ਠੀਕ ਹੈ ਨਾ ਜੀ।
ਟਰੈਪ ਡੋਰ।
ਜਦ ਸਾਡੇ ਕਬੂਤਰ ਆਉਂਦੇ ਆ ਤਾਂ ਉਹ ਫਟਾਫਟ ਉਰੇ ਉੱਤਰ ਕੇ ਫਟਾਫਟ ਅੰਦਰ ਜਾ ਕੇ ਅੰਦਰ ਬਹਿ ਜਾਂਦੇ।
ਹੂੰ ਜਿਹੜੇ ਉੱਡ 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 ਉੱਡੇ ਹੋਏ ਨੇ ਉਹ ਇੱਥੇ ਆਉਂਦੇ ਨੇ ਅੰਦਰ।
ਹਾਂ, ਜਿਹੜੇ ਉੜੇ ਹੋਏ ਨੇ ਉਹ ਆਣ ਕੇ ਆਪਣੇ ਆਪ ਅੰਦਰ ਚਲੇ ਜਾਣਗੇ ਜੀ, ਉਹਨਾਂ ਨੂੰ ਕਿਸੇ ਤੋਂ ਨਹੀਂ ਰੁਕਣਗੇ ਜੀ।
ਹੂੰ ਜੀ।
ਅੰਦਰ ਚਲਾ ਜਾਏਗਾ ਕਬੂਤਰ, ਲੇਕਿਨ ਬਾਹਰ ਨਹੀਂ ਆ ਸਕੇਗਾ ਜੀ।
ਉੱਥੋਂ ਜਿਵੇਂ ਮਤਲਬ ਆਪਾਂ ਇੱਕਦਮ ਐਂਟਰ ਕੀਤਾ, ਇਹ ਜਿਹੜੀਆਂ ਸਲਾਈਆਂ ਖੁੱਲੀਆਂ, ਅੰਦਰ ਚਲਾ ਗਿਆ, ਅੰਦਰੋਂ ਬਾਹਰ ਬਾਹਰ ਨਹੀਂ ਵਾਪਸ ਆਇਆ ਬਾਹਰ
ਹਾਂ ਜੀ, ਬਾਹਰ ਨਹੀਂ ਆ ਸਕੇਗਾ।
ਕਿਉਂਕਿ ਜਦੋਂ ਆਊਗਾ ਥੋੜ੍ਹੀ ਦੇਰ ਰੈਸਟ ਕਰੂਗਾ, ਰੈਸਟ ਕਰਨ ਤੋਂ ਬਾਅਦ ਫਿਰ ਐਕਟਿਵ ਹੋ ਜਾਏਗਾ, ਫਿਰ ਉਹ ਕਹੇਗਾ ਬਾਹਰ ਚੱਲਾਂ ਮੈਂ, ਫਿਰ ਘੁੰਮਾਂ।
ਉਹਦਾ
ਨਹੀਂ। ਪਰ ਇਹਦੇ ਪਾਰਟ ਤੁਸੀਂ ਤਿੰਨ ਪਾਰਟ ਬਣਾਏ ਹੋਣੇ, ਇੱਕ ਦੇ ਵਿੱਚ ਤੁਸੀਂ ਡੱਬੇ ਰੱਖੇ ਹੋਏ ਨੇ, ਇੱਕ ਇਹ ਪਾਰਟ ਹੈ, ਇੱਕ ਇਹ ਪਾਰਟ ਹੈ।
ਭਾਜੀ ਜਿਵੇਂ ਇਹ ਫੀਮੇਲ ਲੋਫਟ ਹੈ ਜੀ ਆਪਣਾ, ਇਹ ਮੇਲ ਵਾਲਾ ਲੋਫਟ ਹੈ ਜੀ, ਇਹ ਬਰੀਡਿੰਗ ਲੋਫਟ ਹੈ ਜੀ।
ਹੂੰ ਜੀ।
ਮਤਲਬ ਇਹਦੀ ਆਪਾਂ ਚੋ ਸਾਲ 'ਚ ਬਾਰਾਂ ਮਹੀਨੇ ਚੌਵੀ ਦਿਨ ਐਵੇਂ ਬਰੀਡਿੰਗ ਨਹੀਂ ਕਰਾਉਂਦੇ ਜੀ ਇਹਨਾਂ ਦੀ। ਇਹਨਾਂ ਦੀ ਬਰੀਡਿੰਗ ਆਪਾਂ ਉਦੋਂ ਕਰਾਉਂਦੇ ਹਾਂ ਵੀ ਜਦ ਸਾਨੂੰ ਲੋੜ ਹੁੰਦੀ ਹੈ, ਉਹ ਵੀ ਘੱਟ ਤੋਂ ਘੱਟ ਬਰੀਡਿੰਗ ਕਰਾਉਂਦੇ ਹਾਂ। ਮਤਲਬ ਇੱਕ ਪੇਅਰ ਹੈ, ਉਸ ਤੋਂ ਦੋ ਜਾਂ ਤਿੰਨ ਚਾਰ ਪੱਠੇ ਨਾ ਇੱਕ ਸਾਲ ਦੇ ਲੈਂਦੇ ਆ ਜੀ ਅਸੀਂ।
ਹੂੰ
ਲਗਾਤਾਰ ਬਰੀਡਿੰਗ ਨਹੀਂ ਕਰਾਉਂਦੇ, ਉਹਨਾਂ ਦੀ ਆਪਣੀ ਸਰੀਰ ਦੀ ਖਪਤ ਨੂੰ ਵੀ ਪੂਰਾ ਹੋਣ ਦਾ ਟਾਈਮ ਮਿਲਣਾ ਮਿਲਣਾ ਚਾਹੀਦਾ ਜੀ।
ਜੀ।
ਅਤੇ ਇਹ ਸੱਤ ਅੱਠ ਮਹੀਨੇ ਐਵੇਂ ਫਰੀ ਖਾਂਦੇ ਆ ਜੀ ਬਸ, ਫਿਰ ਉਸ ਤੋਂ ਬਾਅਦ ਚਾਰ ਕੁ ਬੱਚੇ ਕੱਢਦੇ ਆ, ਫਿਰ ਆਪਣਾ ਲੈਦਾ ਲੈਦਾ ਕਰ ਦਿੰਦੇ, ਮੇਲ ਮੇਲ 'ਚ ਛੱਡ ਦਿੰਦੇ, ਫੀਮੇਲ ਫੀਮੇਲ।
ਫੀਮੇਲ ਫੀਮੇਲ ਉਧਰ ਜੇ।
ਜਿੰਨੀ ਇਹਨਾਂ ਤੋਂ ਜਿੰਨੀ ਇਹਨਾਂ ਤੋਂ ਘੱਟ ਤੋਂ ਘੱਟ ਬਰੀਡਿੰਗ ਕਰਾਵਾਂਗੇ ਨਾ ਨਹੀਂ ਤੇ ਉਹ ਬਰੀਡ ਉਨੇ ਵਧੀਆ ਤੋਂ ਵਧੀਆ ਆਪਾਂ ਨੂੰ ਵੀ ਮਤਲਬ ਰਿਜ਼ਲਟ ਦੇਗੀ, ਉਹਦੇ ਬੱਚੇ ਉਨੇ ਵਧੀਆ ਤੋਂ ਵਧੀਆ ਹੋਣਗੇ ਜੀ।
ਜੀ ਜੀ ਜੀ। ਜਿਵੇਂ ਇੱਕ ਇੱਕ ਖੁੱਡਾ ਤੁਸੀਂ ਉਧਰ ਵੀ ਬਣਾਏ ਹੋਏ ਨੇ, ਜਿਵੇਂ ਤੁਸੀਂ ਇੱਕ ਇੰਟਰਸਟਿੰਗ ਗੱਲ ਦੱਸ ਰਹੀ, ਅਕਸਰ ਅਸੀਂ ਦੋ ਪੰਛੀਆਂ ਨੂੰ ਲੜਦੇ ਦੇਖਦੇ ਹਾਂ, ਇੱਥੇ ਵੀ ਹੁਣੇ ਉਹ ਲੜ ਰਹੇ ਸੀ ਆਪਸ ਦੇ ਵਿੱਚ।
ਭਾਜੀ ਇਸ ਬਾਰੇ ਮੈਂ ਦੱਸਦਾ ਜੀ, ਜੇ ਅਸੀਂ ਆਪਣੇ ਕਬੂਤਰ ਖੁੱਲ੍ਹੇ ਰੱਖ ਕੇ ਜਾਂਦੇ ਹਾਂ ਹੈ ਨਾ ਜੀ, ਉਰੇ ਹੋਰ ਵੀ ਕਬੂਤਰਬਾਜ਼ ਇੱਧਰ ਉੱਧਰੋਂ ਸੱਜੇ ਖੱਬਿਓ ਕੋਈ ਗੱਤਾ ਮਾਰਦੇ ਆ ਆਪਣੇ ਕਬੂਤਰਾਂ ਨੂੰ, ਡਰ ਕੇ ਸਾਡੇ ਕਬੂ ਕਬੂਤਰ ਵੀ ਡਿਸਟਰਬ ਹੁੰਦੇ ਆ। ਇਸ ਕਰਕੇ ਆਪਾਂ ਸੋਚਦੇ ਹਾਂ ਆਪਾਂ ਕਿਹੜਾ ਲੜਨਾ, ਆਪਾਂ ਕਬੂਤਰਬਾਜ਼ ਨਹੀਂ, ਆਪਾਂ ਅਸੀਂ ਫੈਂਸੀਅਰ ਹਾਂ ਭਾਜੀ, ਅਸੀਂ ਕਬੂਤਰਬਾਜ਼ ਨਹੀਂ, ਅਸੀਂ ਫੈਂਸੀਅਰ ਹਾਂ ਜੀ।
ਹੂੰ
ਫੈਂਸੀਅਰ ਦਾ ਇਹੀ ਕੰਮ ਹੈ, ਨਾ ਤਾਂ ਕਿਸੇ ਦਾ ਕਬੂਤਰ ਫੜਨਾ, ਨਾ ਕਿਸੇ ਦੇ ਕਬੂਤਰ ਰੱਖਣਾ, ਸਿਰਫ ਆਪਣਾ ਕਬੂਤਰ ਦੇਖਣਾ, ਆਪਣੇ ਕਬੂਤਰ ਦਾ ਧਿਆਨ ਰੱਖਣਾ ਅਤੇ ਆਪਣੇ ਲੋਫਟ ਦੀ ਸਫਾਈ ਕਰਨੀ ਹੈ ਜੀ।
ਨਹੀਂ, ਜ਼ਿਆਦਾਤਰ ਕਬੂਤਰਬਾਜ਼ੀ ਆਪਾਂ ਕਹਿੰਦੇ ਹਾਂ ਕਬੂਤਰ ਫੜ ਕੇ ਲੈ ਜਾਂਦੇ ਨੇ।
ਫੜ ਕੇ ਨਹੀਂ ਲੈ ਜਾਂਦੇ ਭਾਜੀ, ਉਹ ਆਪਣੇ ਕਬੂਤਰ ਉਡਾ ਰਹੇ ਹੁੰਦੇ ਆ।
ਹੂੰ
ਜਿਵੇਂ ਉਹਨਾਂ ਨੇ ਕੁਛ ਉਹਨਾਂ ਨੂੰ ਆਪਣੇ ਕਬੂਤਰਾਂ ਨੂੰ ਡਰਾਇਆ ਅਤੇ ਆਪਣੇ ਕਬੂਤਰ ਨਾਲ ਡਰ ਕੇ ਉੜ ਗਏ ਹੈ ਨਾ ਜੀ। ਇਹ ਉਹੀ ਆਪਣੀ ਐਨਰਜੀ ਵੇਸਟ ਕਰੀ ਜਾਣਗੇ ਉੜ ਕੇ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਤੰਗ ਨਹੀਂ ਕਰਦੇ ਜੀ।
ਥੋੜ੍ਹੇ ਜਿਹੇ ਵਹਿਮੀ ਹੁੰਦੇ ਆ ਜੀ ਇਹ, ਅਗਰ ਅਗਰ ਬੱਟਾ ਵੀ ਰੱਖ ਦੋਗੇ ਨਾ ਛੋਟਾ ਜਿਹਾ ਤੁਸੀਂ, ਤਾਂ ਬੱਟੇ ਤੋਂ ਵੀ ਡਰ ਡਰ ਕੇ ਉੜੀ ਜਾਏਂਗੇ ਜੀ ਇਹ।
ਹੂੰ
ਹੁਣ ਜੇ ਤੁਸੀਂ ਦੇਖੋਗੇ ਨਾ, ਤੁਸੀਂ ਅੰਦਰ ਕੈਮਰਾ ਵੀ ਰੱਖ ਦੋਗੇ, ਪਹਿਲਾਂ ਤੁਸੀਂ ਬਾਹਰ ਹੋ ਜਾਓਗੇ ਨਾ, ਉਹ ਤੁਹਾਡੇ ਕੈਮਰੇ ਕੋਲ ਜਾ ਕੇ ਐਨ ਦੇਖਣਗੇ, ਪਤਾ ਲੱਗੇਗਾ ਵੀ ਕੈਮਰਾ ਜਿਹੜਾ ਵੀਡੀਓ ਦੇਖ ਰਿਹਾ ਹੈਗਾ, ਵੀ ਉਹ
ਵੀ ਇਹ ਹੈ ਕੀ ਚੀਜ਼,
ਹਾਂ, ਕਿਆ ਚੀਜ਼ ਹੈ, ਚੈੱਕ ਕਰੇਂਗੇ,
ਦੇਖਣਗੇ ਵੀ ਕੀ ਚੀਜ਼ ਰੱਖੀ ਹੋਈ ਹੈ ਇਹਨਾਂ ਨੇ ਜੀ।
ਮਤਲਬ ਇੰਨੀ ਸਮਝ ਹੈ ਇਹਨਾਂ ਨੂੰ।
ਚੈੱਕ ਕਰੇਂਗੇ। ਹਾਂ ਜੀ, ਹਾਂ
ਹਾਂਜੀ, ਜੇ ਤੁਸੀਂ ਪਾਣੀ 'ਚ ਵੀ ਕੁਝ ਗਲਤ ਮਲਤ ਮਿਲਾ ਕੇ ਦੇ ਦੋਗੇ, ਪੀਣਗੇ ਨਹੀਂ ਛੇਤੀ ਜੀ ਪਾਣੀ ਜੀ।
ਪੀਣਗੇ ਜੀ।
ਅੱਛਾ, ਪਹਿਲਾਂ ਚੈੱਕ ਕਰਦੇ ਨੇ ਪਾਣੀ ਨੂੰ। ਪਰ ਜੇ ਤੁਸੀਂ ਕਿਉਂਕਿ ਰੋਜ਼ ਵਿਚਰਦੇ ਹੋ, ਤੁਹਾਨੂੰ ਤਾਂ ਇਹ ਮਹਿਸੂਸ ਕਰਦੇ ਹੋਣੇ ਆ।
ਹਾਂ ਜੀ, ਐਨ ਦੇਖ ਕੇ।
ਹਾਂ ਜੀ, ਹਾਂ
ਹਾਂਜੀ ਭਾਜੀ, ਪੂਰਾ ਮਹਿਸੂਸ ਕਰਦੇ। ਜਿਵੇਂ ਹੁਣ ਮੇਰੇ ਭਾਈ ਸਾਹਿਬ ਹੈ ਨਾ ਜੀ, ਇਹ ਕੀ ਕਹਿੰਦੇ ਮਾੜਾ ਜਿਹਾ ਜੇ ਦਾਣਾ ਵੀ ਪਾਉਣ ਲੱਗਣਗੇ, ਸਾਰੇ ਪਿੱਠ 'ਤੇ ਪੈ ਜਾਂਦੇ ਕਈ ਵਾਰੀ, ਦੋ ਦੋ ਤਿੰਨ ਤਿੰਨ, ਕੋਈ ਮੋਢੇ 'ਤੇ, ਕੋਈ ਹੱਥ 'ਤੇ।
ਹੂੰ ਮਤਲਬ ਪਰਿਵਾਰ ਵਾਂਗੂ ਲੱਗਦਾ
ਹਾਂ ਜੀ,
ਹਾਂਜੀ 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 ਹਾਂਜੀ,
ਤੁਹਾਨੂੰ।
ਹਾਂ ਬਿਲਕੁਲ ਜੀ।
ਸਾਡੀ ਬਾਹਾਂ 'ਤੇ ਖੇਡਦੇ ਜੀ।
ਇਹ ਜਿਹੜੀ ਤੁਸੀਂ ਲੜਾਈ ਦੀ ਗੱਲ ਕਰ ਰਹੇ ਸੀ, ਉਹ ਦੋ ਕਬੂਤਰ ਜਿਹੜੇ ਛੱਡੇ ਹੋਏ ਨੇ ਮੇਲ, ਉਹ ਲੜ ਰਹੇ ਸੀ ਆਪਸ ਦੇ ਵਿੱਚ।
ਇਹ ਫੀ
ਉਹ ਤਾਂ ਭਾਈ ਉਹ ਇੱਕ ਤਾਂ ਮੇਲ ਹੈ ਜੀ ਉਹ, ਦੋ, ਤਾਂ ਕਰਕੇ ਮੇਲ ਮੇਲ ਆਪਸ 'ਚ ਲੜ।
ਹੂੰ। ਦੋਨੋਂ ਮੇਲ ਨੇ।
ਹਾਂ ਜੀ,
ਮੇਲ ਨੇ, ਫੀਮੇਲ ਪਿੱਛੇ ਲੜ ਰਹੇ ਵੀ ਜੇ ਇੱਕ ਮੈਂ ਆਪਣਾ ਘਰ ਬਣਾਵਾਂਗਾ, ਜੇ ਤੂੰ ਲੜੇਗਾ ਤੂੰ ਬਾਹਰ ਜਾਏਗਾ, ਫਿਰ ਮੈਂ ਉਹ ਇਸ ਪੇਅਰਿੰਗ ਦੇ ਚੱਕਰ 'ਚ ਲੜ ਰਹੇ ਆ,
ਹੂੰ। ਮਤਲਬ ਫੀਮੇਲ ਦੇ ਚੱਕਰ ਦੇ ਵਿੱਚ ਲੜਾਈ ਹੋ ਰਹੀ ਹੈ।
ਹਾਂ ਜੀ, ਹਾਂ ਜੀ।
ਲੜਾਈ ਹੋ ਰਹੀ ਹੈ ਜੀ। ਇਹ
ਇਹ ਤੁਹਾਨੂੰ ਕਿਵੇਂ ਪਤਾ ਵੀ ਇਹ ਫੀਮੇਲ ਦੇ ਚੱਕਰ 'ਚ ਲੜਾਈ ਹੈ?
ਇਹ ਅਕਸਰ ਨੂੰ ਭਾਜੀ ਇੰਨੇ ਸਾਲ ਹੋ ਗਏ ਕ- ਇਸ ਨੇ
ਇੱਕ ਇੱਕ ਭਾਜੀ ਇਹਨਾਂ ਦੀ ਉਮਰ ਐਸੀ ਹੈ ਜੀ, ਮਤਲਬ ਕਿ ਨੌਜਵਾਨ ਹੋ ਰਹੇ ਨੇ ਜੀ ਇਹ, ਤੇ ਇਸ ਟਾਈਮ ਇਸ ਕਰਕੇ ਇਹਨਾਂ ਦਾ ਇਹ ਰਿਐਕਟ ਰਹਿੰਦਾ ਜੀ ਇਹ।
ਇਹ ਲੜਦੇ ਆ ਜੀ ਨੌਜਵਾਨ ਹੁੰਦੇ ਆ।
ਰਿਐਕਟ ਕਰਦੇ ਨੇ
ਹਾਂ ਜੀ, ਹਾਂ।
ਹਾਂਜੀ ਹਾਂਜੀ ਹਾਂਜੀ।
ਜੀ।
ਅਤੇ ਬਸ ਇਸ ਤਰ੍ਹਾਂ ਹੀ ਆਪਣਾ ਇਹ ਪ ਉਹ ਦਿਖਾਉਂਦੇ ਆ ਵੀ ਹਾਂ ਵੀ ਮੈਂ ਫੀਮੇਲ ਨਾਲ ਰਹੂੰਗਾ ਵੀ ਵੀ ਤਾਂ ਲੜਦੇ ਆ ਜੀ ਇਹ।
ਸ਼ਕਤੀ ਮਤਲਬ ਆਪਾਂ ਵੀ ਮੈਂ ਸ਼ਕਤੀਸ਼ਾਲੀ
ਹਾਂ, ਆਪਣੀ ਆਪਣੀ ਸ਼ਕਤੀਸ਼ਾਲੀ
ਹਾਂ ਜੀ, ਹਾਂ।
ਜੀ। ਜਿਵੇਂ ਬਾਈ ਸ਼ਾਮ ਵੀਰੇ ਆਪਾਂ ਅੱਗੇ ਥੋੜੇ ਅੰਦਰ ਵੀ ਆਪਾਂ ਦੇਖ ਲਈਏ, ਤਿਵੇਂ ਇਹ ਤੁਸੀਂ ਇੱਕ ਰੱਖਣੇ ਬਣਾਏ ਹੋਏ ਨੇ ਵੱਖ-ਵੱਖ, ਇਹ ਉੱਪਰ ਵੀ ਪਿਆ ਗਿਆ ਇੱਕ, ਥੱਲੇ ਇੱਕ ਆ, ਇਹ ਕੀ ਹੈ
ਦੱਸਦੇ ਆ ਜੀ। ਹਾਂਜੀ ਭਾਜੀ, ਇਹ ਮੇਰੇ ਬ੍ਰਦਰ ਨੇ ਮੈਨੂੰ ਬਣਾ ਕੇ ਗਿਫਟ ਕਰੀਆਂ ਸੀਗੀਆਂ, ਵੱਡੇ ਬ੍ਰਦਰ ਨੇ ਜੀ ਇਹਨਾਂ ਨੇ, ਪਵਨ ਜੀ ਨੇ, ਠੀਕ ਹੈ ਨਾ ਜੀ।
ਜੀ?
ਅਤੇ ਇਹ ਮੇਰੇ ਦਿੱਲੀ ਬ੍ਰਦਰ ਹੈ ਜੀ ਨਿਤਿਸ਼ ਯਾਦਵ, ਉਹਨਾਂ ਜੀ ਨੇ ਮੈਨੂੰ ਗਿਫਟ ਕਰੀ ਹੋਈ ਸੀਗੀ ਜੀ ਇਹ।
ਜੀ ਜੀ।
ਮੈਂ ਉਹਨਾਂ ਕੋਲ ਗਿਆ ਹੋਇਆ ਸੀ ਕਬੂਤਰ ਦੇਖਣ, ਠੀਕ ਹੈ ਨਾ ਜੀ। ਇਹਨਾਂ ਨੇ ਗਿਫਟ ਕਰੀਆਂ ਹੋਈਆਂ, ਤਾਂ ਵੀ ਇਹਨਾਂ ਦੇ ਵਿੱਚ ਕਬੂਤਰ ਰੱਖ ਕੇ ਅਸੀਂ ਬਾਹਰ ਲੈ ਕੇ ਜਾਂਦੇ ਜਿਹਨੇ ਟਰਾਂਸਪੋਰਟਿੰਗ ਇਹ ਹਾਂ, ਇਹਦੇ ਵਿੱਚ ਰੱਖ ਕੇ ਲੈ ਕੇ ਜਾਣੇ ਹੁੰਦੇ ਆ ਜੀ ਕਬੂਤਰ, ਇਹ
ਇਹ ਇਹ ਹੁੰਦਾ ਕੀ ਹੈ? ਇਹਦੇ ਵਿੱਚ ਰੱਖ ਕੇ ਲੈ ਜਾਣੇ ਹੁੰਦੇ ਸਿਰਫ
ਉੱਥੇ ਲਿਜਾ ਕੇ ਰਿਲੀਜ਼ ਕਰਨਾ
ਉੱਥੇ ਜਾ ਕੇ ਰਿਲੀਜ਼ ਕਰਨੇ ਹੁੰਦੇ ਆ ਜੀ। ਆਹ ਦੇਖੋ,
ਜੀ।
ਇਹਦੇ ਵਿੱਚ ਕਬੂਤਰ ਬਹਿ ਜਾਂਦੇ ਆ, ਜਾਲੀ ਲੱਗੀ ਹੋਈ ਆ, ਬਿੱਠਾਂ ਬੁੱਠਾਂ ਕਰਦੇ ਆ, ਨੀਚੇ ਗਿਰਦੀਆਂ ਜੀ।
ਹੂੰ
ਇਹ ਥੱਲੇ ਤਾਰ ਦੇ ਕੇ ਦਿਖਾਉਂਦੇ ਆ ਜੀ। ਇਹ ਉੱਪਰੋਂ ਕਬੂਤਰ ਪੈਂਦੇ ਆ ਜੀ, ਉਰੋਂ ਦੀ ਉੱਪਰੋਂ ਕਬੂਤਰ ਪੈ ਦਿੰਦੇ ਆ ਜੀ।
ਜੀ। ਉੱਪਰੋਂ ਕਬੂਤਰ ਪੈ ਜਾਣਾ। ਹੂੰ
ਉਰੋਂ ਕੀ ਕਹਿੰਦੇ, ਫਿਰ ਉਸ ਤੋਂ ਬਾਅਦ ਨਾ ਉਰੇ ਸੀਲਾਂ ਲੱਗ ਜਾਂਦੀਆਂ ਇਹਨਾਂ 'ਤੇ ਜੀ, ਇਹਨਾਂ 'ਤੇ ਸਭ ਦੇ ਸਾਹਮਣੇ ਲੱਗਦੀਆਂ ਸੀਲਾਂ ਜੀ।
ਜੀ।
ਅਤੇ ਉਸ ਲੋਕੇਸ਼ਨ 'ਤੇ ਜਾ ਕੇ ਨਾ ਜੀ ਵੀਡੀਓ ਔਨ ਹੋਏਗੀ, ਉੱਥੇ ਸੀਲਾਂ
ਲੋਕੇਸ਼ਨ ਤੇ।
ਉਸ ਹਾਂ, ਫੇਰ ਹੀ ਰਿਲੀਜ਼ ਕਰਨੇ ਆ।
ਕੱਟਣਗੇ ਅਤੇ ਉਦੋਂ ਹੀ ਰਿਲੀਜ਼ ਹੋਣਗੇ ਜੀ। ਹਾਂਜੀ
ਹੁਣ ਤੱਕ ਕਿੰਨੇ ਥਾਵਾਂ ਤੇ ਜਾਂ ਕਿੱਥੋਂ ਤੱਕ ਤੁਸੀਂ ਜਿਹੜੀ ਦੌੜ, ਜੇ ਆਪਾਂ ਗੱਲ ਕਰੀਏ ਇਸ ਕਬੂਤਰਾਂ ਦੀ ਦੌੜ ਲਗਾ ਚੁੱਕੇ ਹੋ?
ਭਾਜੀ, ਮੈਂ ਦੋ ਹਜ਼ਾਰ ਉੱਨੀ ਤੋਂ ਕੰਮ ਕਰ ਰਿਹਾ ਇਸ ਮਤਲਬ ਬਰੀਡ ਪਿੱਛੇ ਹੈ ਨਾ ਜੀ। ਤਾਂ ਦੋ ਹਜ਼ਾਰ ਉੱਨੀ ਤੋਂ ਤਾਂ ਮੈਂ ਬੜੀ ਵਾਰੀ ਛੱਡ ਚੁੱਕਿਆ, ਪਰ ਅਸੀਂ ਵੀਡੀਓ ਵੂਡੀਓ ਵਗੈਰਾ ਬਣਾਉਂਦੇ ਸੀ ਆਪਣੇ ਚੈਨਲ 'ਤੇ ਪਾਉਣ ਵਾਸਤੇ। ਅਤੇ ਪਰ ਇਸ ਸਾਲ ਮੈਨੇ ਕਲੱਬ ਦੀ ਰੇਸ ਕਰੀ ਹੈ ਜੀ, ਵੈਲਫੇਅਰ ਰੇਸਿੰਗ ਹੁਮਰ ਪੀਜ਼ਨ ਪੀਜ਼ਨ ਕਲੱਬ ਹੈ ਜੀ ਆਪਣਾ।
ਹੂੰ
ਆਹ ਦੇਖੋ ਜੀ, ਤੁਹਾਨੂੰ ਸਰਟੀਫਿਕੇਟ ਦਿਖਾਉਂਦਾ ਜੀ, ਰਜਿਸਟਰਡ ਕਲੱਬ ਹੈ ਜੀ, ਆਲ ਇੰਡੀਆ ਐਫੀਲੇਟਡ
ਜੀ ਜੀ।
ਇਹ ਕਲੱਬ ਹੈ ਸਾਡਾ। ਇਹਨੇ all India racing Hummer pigeon ਵਾਲਿਆਂ ਨੇ ਇਹਨਾਂ ਨੂੰ ਐਫ ਮਤਲਬ ਉਹ ਮਾਨਤਾ ਪ੍ਰਾਪਤ ਕਰੀ ਹੈ ਜੀ। ਅਤੇ ਉਹਨਾਂ ਨੇ ਆਪਣੇ ਰਿੰਗ ਭੇਜੇ ਆ ਜੀ ਆਪਣੇ ਕੋਲ, ਫਾਈਵ ਹੰਡਰਡ ਰਿੰਗ ਭੇਜੇ ਉਹਨਾਂ ਨੇ ਸਾਡੇ ਨਾਲ ਕਲੱਬ ਨੂੰ ਜਾਰੀ ਕਰੇ ਆ ਜੀ, ਜਿਸ 'ਚੋਂ ਕਲੱਬ ਨੇ ਮੈਨੂੰ ਹੰਡਰਡ ਰਿੰਗ ਭੇਜੇ ਹੋਏ ਆ ਜੀ ਜਿਹੜੇ ਹਾਂਜੀ ਨਵੇਂ ਬੱਚਿਆਂ ਦੇ ਪਾਵਾਂਗੇ।
ਜਿਹੜੇ ਤੁਸੀਂ ਆਪਣੇ ਕਬੂਤਰ ਦੇ ਪਾਉਣੇ ਹੋਏ
ਇਹ ਜੇ ਸਾਡਾ ਸੋਚ ਵਧੀ ਵਧੀਆ ਚਲੀ ਗਿਆ, ਸਾਡਾ ਸਹੀ ਤਰੀਕੇ ਨਾਲ ਕੰਮ, ਤਾਂ ਕਦੀ ਐਸਾ ਵੀ ਹੋ ਜਾਏਗਾ ਵੀ ਆਪਣੇ ਇੰਡੀਆ ਦੇ ਵਿੱਚੋਂ ਵੀ ਕਬੂਤਰ ਪਤਾਇਆ ਜਾ ਕੇ ਓਲੰਪਿਕ ਖੇਡ ਸਕਣਗੇ ਜੀ।
ਜੀ।
ਆਪਣੇ ਦੇਸ਼ ਨੂੰ ਉਹਨਾਂ ਨੇ ਮਾਨਤਾ ਨਹੀਂ ਪ੍ਰਾਪਤ ਕਰੀ ਹੋਈ ਜੀ ਹਜੇ ਤੱਕ ਜੀ।
ਨਹੀਂ, ਜਿਵੇਂ ਤੁਸੀਂ ਇੱਕ ਕਹਿ ਰਹੇ ਸੀਗੇ ਕਿ ਪਾਤੜਾਂ ਜਾਂ ਤੁਸੀਂ ਕਹਿ ਰਹੇ ਇੱਕ ਦੌੜ ਜਿਹੜੀ ਹੈ ਕਬੂਤਰਾਂ ਨੇ ਲਗਾਈ ਹੈ,
ਹਾਂਜੀ, ਇਹ ਰੀਸੈਂਟਲੀ ਸਾਡਾ ਕਲੱਬ ਖੇਡਿਆ ਸੀ ਮੁਣਕ ਤੋਂ ਜੀ, ਉੱਥੋਂ ਦੀ ਸਾਨੇ ਛੱਡੇ ਸੀਗੇ ਕਬੂਤਰ ਆਪਣੇ ਜੀ। ਅਤੇ ਆਪਣੇ ਕਬੂਤਰ ਆਏ ਸੀਗੇ ਬਿਆਸੀ ਮਿੰਟ 'ਚ, ਸੌ ਜੀ ਪੀ ਐਸ ਦਾ ਫਾਸਲਾ ਸੀਗਾ ਜੀ, ਬਿਆਸੀ ਮਿੰਟ ਕੁਛ ਸੈਕਿੰਡ ਦੇ ਵਿੱਚ ਘਰ ਆ ਗਏ ਸੀਗੇ ਜੀ।
ਸੌ ਕਿਲੋਮੀਟਰ ਦਾ ਫਾਸਲਾ ਬਿਆਸੀ ਮਿੰਟ ਦੇ ਵਿੱਚ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ, ਬਿਆਸੀ ਮਿੰਟ ਦੇ ਵਿੱਚ ਆ ਗਏ ਸੀਗੇ ਜੀ। ਅਤੇ ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਫਿਰ ਸਾਡੀ ਡੇਢ ਸੌ ਜੀ ਪੀ ਐਸ ਦੀ ਰੇਸ ਸੀਗੀ ਜੀ। ਉਹਦੇ ਵਿੱਚੋਂ ਸਾਨੇ ਜਦ ਕਬੂਤਰ ਛੱਡੇ ਹੈ, ਉਹਦੇ ਵਿੱਚੋਂ ਮੇਰੀ ਦੋ ਫੀਮੇਲਾਂ, ਇੱਕ ਫਸਟ ਆਈ ਹੈ ਫੀਮੇਲ ਮੇਰੀ, ਇੱਕ ਆਈ ਹੈ ਥਰਡ ਆਈ ਹੈ ਫੀਮੇਲ ਜੀ।
ਹੂੰ
ਜਿਹੜੀ ਸੌ ਜੀ ਪੀ ਐਸ ਦੀ ਰੇਸ ਸੀ, ਇੱਕ ਰੈੱਡ ਪਾਈਡ ਮੇਲ ਹੈ ਉਹ ਮੇਰਾ ਸੈਕਿੰਡ ਆਇਆ ਜੀ।
ਜੀ। ਅੱਛਾ, ਇਹਨਾਂ ਦੀ ਖੁਰਾਕ ਕਿਵੇਂ ਰਹਿੰਦੀ ਹੈ? ਕਿਉਂਕਿ ਜੇ ਖੁਰਾਕ ਖਾਣਗੇ ਤਾਂ ਤਾਂ ਹੀ ਦੌੜਨਗੇ ਨਾ।
ਹਾਂਜੀ ਭਾਅ ਜੀ, ਇਹਨਾਂ ਨੂੰ ਖੁਰਾਕ, ਇਹਨਾਂ ਦਾ ਦਾਣਾ ਪਾਣੀ ਹੋਰ ਟਾਈਪ ਦਾ ਹੈ ਜੀ, ਮਤਲਬ ਆਮ ਕਬੂਤਰਾਂ ਨਾਲੋਂ ਹੋਰ ਟਾਈਪ ਦਾ ਹੈ ਜੀ। ਇਹਨਾਂ ਨੂੰ ਆਪਾਂ ਨੇ ਫਾਈਬਰ, ਪ੍ਰੋਟੀਨ, ਹਰ ਇੱਕ ਚੀਜ਼ ਦਾ ਧਿਆਨ ਰੱਖ ਕੇ ਡਾਈਟ ਦਿੰਦੇ ਆ ਜੀ ਇਹਨਾਂ ਨੂੰ। ਇਹਨਾਂ ਦੀ ਥੋੜ੍ਹੀ ਮਹਿੰਗੀ ਬਣਦੀ ਆ ਆਮ ਕਬੂਤਰਾਂ ਨਾਲੋਂ। ਉਹ ਆਮ ਕਬੂਤਰ ਤਾਂ ਬਾਜਰਾ ਵੀ ਖਾ ਕੇ ਚੱਲ ਜਾਂਦਾ, ਇਹਨਾਂ ਨੂੰ ਹਰ ਇੱਕ ਚੀਜ਼ ਥੋੜ੍ਹੀ ਮਾਤਰਾ 'ਚ ਹੋਣੀ ਚਾਹੀਦੀ ਹੈ ਅਤੇ ਹਰ ਇੱਕ ਅਨਾਜ ਬਾਰੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਇਹਨੇ ਬਾਹਰ ਸਰਵਾਈਵ ਕਰਕੇ ਸਾਡੇ ਘਰ ਵਾਪਸ ਆਉਣਾ ਜੀ। ਜੇ ਇਹ ਕਦੇ ਕਦੀ ਜਦ ਸਾਡਾ ਕਲੱਬ ਹਜੇ ਤਾਂ ਸ਼ੁਰੂ ਹੋਇਆ, ਇੱਕ ਸਾਲ ਹੋਏ ਆ, ਜਿਵੇਂ ਦੋ ਸਾਲ, ਤਿੰਨ ਸਾਲ, ਚਾਰ ਸਾਲ ਬਾਅਦ ਐਸਾ ਹੋ ਜਾਏਗਾ ਕਲੱਬ ਜਦ ਅਸੀਂ ਗੁਜਰਾਤ ਤੋਂ ਛੱਡਿਆ ਕਰਾਂਗੇ, ਫਿਰ ਸਾਡੇ ਦੋ ਦੋ ਦਿਨਾਂ ਬਾਅਦ ਕਬੂਤਰ ਆਇਆ ਕਰਨਗੇ।
ਅੱਛਾ, ਇਹਨੂੰ ਅਨਾਜ ਬਾਰੇ ਪਤਾ ਹੋਣਾ ਚਾਹੀਦਾ, ਜਿਵੇਂ ਇਹ ਅਨਾਜ ਪਿਆ ਵੀ ਹੈ ਤੁਹਾਡਾ, ਤਾਂ ਤੁਸੀਂ ਇੰਟਰੋਡਿਊਸ ਵੀ ਕਰਾਉਣੇ ਆ, ਪਤਾ ਵੀ ਮਤਲਬ ਵੀ ਪਤਾ ਹੋਵੇ ਆਹ ਚੀਜ਼ ਹੈ ਇਹ।
ਹਾਂਜੀ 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 ਇਹ ਪਿਆ ਜੀ। ਹਾਂਜੀ, ਇਹ ਤਾਂ ਇਹਦੇ ਵਿੱਚ ਨਾ ਜੀ ਥੋੜ੍ਹੀ ਕੁਆਂਟਿਟੀ ਘਟੀ ਹੋਈ ਹੈ ਜੀ, ਘਟਾਈ ਹੋਈ ਹੈ, ਕਿਉਂਕਿ ਹੁਣ ਰੇਸਿੰਗ ਦਾ ਟਾਈਮ ਖਤਮ ਹੋ ਚੁੱਕਿਆ ਸਾਡਾ ਜੀ, ਹੈ ਨਾ।
ਹੂੰ।
ਇਸ 'ਚ ਸਾਨੇ ਥੋੜ੍ਹਾ ਜਿਹਾ ਹਜੇ ਇਸ 'ਚ ਮਟਰ ਵਗੈਰਾ ਪੈਣਗੇ ਜੀ, ਇਹ ਸਨਫਲਾਵਰ ਸੀਡ ਪੈਣਗੇ, ਸੈਫਲਾਵਰ ਪੈਣਗੇ, ਹੈ ਨਾ ਜੀ, ਮੂੰਗੀ ਦੀ ਦਾਲਾਂ ਪੈਂਦੀਆਂ ਹੁੰਦੀਆਂ। ਹੁਣ ਮਾੜੀ ਡਾਈਟ ਠੰਡੀ ਜਿਹੀ ਦੇਣੀ ਹੈ ਇਹਨਾਂ ਨੂੰ, ਤਾਂ ਕਰਕੇ ਉਹ ਘਟਾਈਆਂ ਜੀ।
ਗਰਮੀ ਕਰਕੇ।
ਮਤਲਬ ਕਿ
ਗਰਮੀ ਕਰਕੇ ਨਹੀਂ ਵੀ ਉਡਾਨ ਇੰਨੀ ਕਰ ਨਹੀਂ ਰਹੇ ਕਬੂਤਰ, ਗਰਮੀ ਕਰਕੇ ਆਪਾਂ ਭੇਜ ਨਹੀਂ ਰਹੇ, ਗਰਮੀ 'ਚ ਨਹੀਂ ਤੰਗ ਕਰਦੇ ਜੀ ਅਸੀਂ।
ਹੂੰ।
ਜਦ ਸੀਜ਼ਨ ਆਉਂਦਾ ਉਦੋਂ ਹੀ ਆਪਾਂ ਇਹਨਾਂ ਨੂੰ ਛੱਡਦੇ ਹਾਂ।
ਜੀ। ਤੇ ਸੀਜ਼ਨ ਕਿਹੜੇ ਦਿਨਾਂ ਦਾ ਹੁੰਦਾ ਹੈਗਾ?
ਸੀਜ਼ਨ ਜਦੋਂ ਠੰਡਾ ਮੌਸਮ ਹੁੰਦਾ ਜੀ, ਜਦੋਂ ਧੁੰਦਾਂ ਧਾਂਦਾਂ ਵੀ ਨਹੀਂ ਪੈ ਰਹੀਆਂ ਹੁੰਦੀਆਂ ਜੀ, ਧੁੱਪ ਨਿਕਲੇ ਪ੍ਰੋਪਰ।
ਵੀ ਭਾਜੀ ਇਹ ਇਹ ਨਾ ਇੱਕ ਤਰ੍ਹਾਂ ਦਾ ਇਹਨਾਂ ਦਾ ਲਾਸਟ ਮਹੀਨਾ ਚੱਲ ਰਿਹਾ ਵੀ ਉੜਦੇ ਤਾਂ ਵੀ ਕਿਹਾ ਜਾਂਦਾ ਵੀ ਚਾਲੀ ਡਿਗਰੀ 'ਚ ਵੀ ਉੜਦੇ ਆ ਇਹ।
ਹੂੰ।
ਇੱਕ ਤਰ੍ਹਾਂ ਦਾ ਇਹਨਾਂ ਦਾ ਲਾਸਟ ਮਤਲਬ ਕਿ ਉਹ ਚੱਲ ਰਿਹਾ ਮਹੀਨਾ ਵੀ ਇਹ ਵੀ ਇਸ ਮਹੀਨੇ ਮਤਲਬ ਕਿ ਮਾਰਚ ਦੇ ਮਹੀਨੇ ਮਹੀਨੇ ਤੱਕ ਉੜਨਗੇ ਹੀ ਇਹ।
ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਮੌਸਮ ਗਰਮ ਹੋਈ ਜਾਂਦਾ ਤਾਂ ਫਿਰ ਅਸੀਂ ਇਹਨਾਂ ਨੂੰ ਮਤਲਬ ਕਿ ਫਰੀ ਛੱਡ ਦਿੰਦੇ ਹਾਂ ਇਹਨਾਂ ਨੂੰ।
ਹੂੰ। ਫ੍ਰੀ ਛੱਡ ਦੇ ਤੁਸੀਂ।
ਹਾਂ ਜੀ ਹਾਂ।
ਜੀ। ਮਤਲਬ ਇਹ ਤੁਸੀਂ ਹੁਣ ਚਾਹੁੰਦੇ ਹੋ ਕਿ ਇਹ ਤੁਹਾਡੇ ਜਿਹੜੇ ਬੱਚੇ ਨੇ, ਕਿ ਪੰਛੀ ਨੇ, ਓਲੰਪਿਕ ਦੇ ਵਿੱਚ ਜਾਣ,
ਹਾਂਜੀ ਹਾਂਜੀ ਭਾਅ ਜੀ, ਇਸ ਕਰਕੇ ਆਹ ਦੇਖੋ ਰਿੰਗ ਹੈ ਜੀ, ਇਹਨਾਂ 'ਤੇ ਬਾਰਕੋਡ, ਆਹ ਦੇਖੋ ਜੀ ਰਿੰਗ ਹੈ ਜੀ ਇਹ, ਇਹਨਾਂ 'ਤੇ ਨਾ ਬਾਰਕੋਡ ਨੰਬਰ ਲੱਗਿਆ ਪਿਆ ਜੀ ਇਹ, ਠੀਕ ਹੈ ਨਾ ਜੀ ਆਪਣੇ ਇਹਨਾਂ ਨੂੰ।
ਜਿੱਥੇ ਵੀ ਕਬੂਤਰ ਜਾਊਗਾ।
ਹਾਂਜੀ ਹਾਂਜੀ ਇਹ
ਪਰ ਜੋ ਕਬੂਤਰ ਵੈਸੇ ਉਡਾਉਂਦੇ ਨੇ, ਜਿਨ੍ਹਾਂ ਨੂੰ ਸ਼ੌਂਕ ਹੈ, ਅਕਸਰ ਮੇਲਿਆਂ ਦੇ ਉੱਤੇ, ਕਬੱਡੀ ਮੇਲਿਆਂ ਦੇ ਉੱਤੇ ਵੀ ਕਬੂਤਰ ਦੇ ਜਿਹੜੇ ਮੈਚ ਕਰਵਾਏ ਜਾਂਦੇ ਨੇ ਉਡਾਏ ਉਡਾਉਣ ਦੇ, ਉਹਨਾਂ ਲਈ ਕੀ ਸੁਨੇਹਾ ਕਿ ਇਸ ਗੇਮ ਨਾਲ ਵੀ ਜੁੜਿਆ ਜਾ ਸਕੇ, ਇਹਨਾਂ ਕਬੂਤਰਾਂ ਨਾਲ ਵੀ?
ਹਾਂਜੀ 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 ਉਹ ਲਹਿਦਾ ਸ਼ੌਂਕ ਆ ਜੀ ਉਹਨਾਂ ਦਾ। ਇਹ ਫੋਰਨ 'ਚ ਉਹ ਵੀ ਰੱਖੇ ਹੁੰਦੇ, ਛਤਰੀਆਂ ਵਾਲੇ ਕਬੂਤਰ ਵੀ ਰੱਖੇ ਹੁੰਦੇ ਵੀ, ਮਤਲਬ ਇਹ ਲਹਿਦਾ ਲਹਿਦਾ ਉਹ ਨੇ ਸਮਾਜ ਨੇ ਵੀ, ਕਈ ਸਮਾਜ ਲਾ ਲਓ ਵੀ ਇਹਨਾਂ ਨੇ ਟੀਮਾਂ ਬਣਾ ਰੱਖੀਆਂ ਵੀ ਕੋਈ ਆਪਣੇ ਕੋਠੇ 'ਤੇ ਉਡਾਉਂਦਾ, ਕੋਈ ਪਿੰਡਾਂ 'ਚ ਲਿਜਾ ਕੇ ਛੱਡਦਾ। ਜਿਹੜੇ ਛਤਰੀਆਂ ਵਾਲੇ ਹੁੰਦੇ ਆ, ਇਹ ਲਹਿਦਾ ਲਹਿਦਾ ਖੇਡ ਹੈ। ਇਹ ਰੇਸਿੰਗ ਹੋਮਰ ਹੈ ਜੀ, ਇਹਨਾਂ ਨੂੰ ਆਪਾਂ ਨੇ ਬਾਹਰ ਲਿਜਾ ਕੇ ਛੱਡਣੇ, ਘਰ 'ਤੇ ਨਹੀਂ ਉਡਾਉਣ ਦੀ ਲੋੜ ਜੀ।
ਘਰੇ ਘਰਦਿਆਂ ਨੇ ਨਹੀਂ ਰੋਕਿਆ ਪਵਨ ਵੀਰੇ, ਵੀ ਕਹਿੰਦੇ ਨੇ ਕਬੂਤਰ ਬਾਜੀ ਜਿਹੜਾ ਸ਼ੌਂਕ ਬੜਾ ਮਹਿੰਗਾ ਹੁੰਦਾ ਤੇ ਘਰ ਉਜਾੜ ਕੇ ਹੀ ਦੇਖਣਾ ਪੈਂਦਾ ਇਹ?
ਰੋਕ ਰੋਕਦੇ ਆ ਜੀ।
ਨਾ ਘਰ ਦੇ ਤਾਂ ਰੋਕਦੇ ਸੀਗੇ ਜੀ ਹੁਣ, ਫਿਰ ਸ਼ੌਂਕ ਤਾਂ ਫਿਰ ਇੱਕ ਸ਼ੌਂਕ ਹੈ ਜੀ।
ਹਾਂ, ਪਹਿਲਾ ਸ਼ੌਂਕ ਤੁਹਾਨੂੰ ਪਿਆ ਸੀ?
ਹਾਂ ਜੀ ਹਾਂ ਜੀ ਹਾਂ ਜੀ, ਬਚਪਨ ਤੋਂ ਹੀ ਸ਼ੌਂਕ ਪਿਆ ਹੋਇਆ।
ਜੀ।
ਪਹਿਲਾਂ ਕੁਛ ਘਰਦਿਆਂ ਨੇ ਵੀ ਉਹ ਮੁਰਗੇ ਵਗੈਰਾ ਰੱਖੇ ਪਏ ਸੀਗੇ, ਡੈਡੀ ਨੇ ਮੁਰਗੇ ਵਗੈਰਾ ਰੱਖੇ ਪਏ ਸੀਗੇ ਹੈ ਨਾ।
ਹੂੰ।
ਉਸ ਤੋਂ ਫਿਰ ਸਾਨੂੰ ਪੈ ਗਿਆ ਸ਼ੌਂਕ, ਫਿਰ ਹੌਲੀ ਹੌਲੀ ਪੰਛੀਆਂ ਤੋਂ ਫਿਰ ਕਬੂਤਰਾਂ 'ਤੇ ਆ ਗਿਆ।
ਹਜੇ ਤੱਕ ਕੋਈ ਕੰਪੀਟੀਸ਼ਨ ਤੁਸੀਂ ਜਿੱਤਿਆ, ਜਿਹੜੇ ਦੋ ਤਿੰਨ ਤੁਸੀਂ ਕਿਹਾ, ਕੋਈ ਰਕਮ ਕੋਈ ਇਸ ਤਰ੍ਹਾਂ ਦੀ ਮਿਲੀ ਕੋਈ ਜਿਹਦੇ ਨਾਲ ਲੱਗਦਾ ਵੀ ਯਾਰ ਆ ਕੇ ਹੋਰ ਜਿੱਤਣਾ?
ਹਾਂਜੀ ਹਾਂਜੀ। ਨਹੀਂ ਭਾਅ ਜੀ, ਸਾਨੂੰ ਸਾਡਾ ਜਿਹੜਾ ਕਲੱਬ ਚੱਲ ਰਿਹਾ ਉਹਨਾਂ ਦੀ ਸੋਚ ਹੋਰ ਹੈ ਜੀ। ਸਾਡਾ ਕੋਈ ਮੋਟਿਵ ਹੈ ਵੀ ਅਸੀਂ ਉੱਥੇ ਪਤਾਇਆ ਓਲੰਪਿਕ 'ਚ ਪਲੇਅਰ ਤਿਆਰ ਕਰੀਏ, ਨਾ ਕਿ ਉਹਨਾਂ ਨਾਲ ਜੂਆ ਖੇਡੀਏ ਜੀ।
ਹੂੰ, ਜੂਏ ਵਾਲਾ ਕੰਮ ਨਹੀਂ।
ਜੂਏ ਵਾਲਾ ਕੰਮ ਨਹੀਂ ਹੈ। ਸਾਡੇ ਪਹਿਲਾਂ ਪਲੇ- ਆਪਣੇ ਪਲੇਅਰ ਤਿਆਰ ਕਰਨੇ ਵੀ ਜਿਹੜੇ ਓਲੰਪਿਕ 'ਚ ਟੱਕਰ ਦੇ ਸਕਣ, ਸਾਡਾ ਦੇਸ਼ ਇੰਡੀਆ ਦੇਸ਼ ਦੂਜੇ ਦੇਸ਼ਾਂ ਨੂੰ ਵੀ ਟੱਕਰ ਦੇ ਸਕੇ।
ਹੂੰ।
ਸਾਰੇ ਦੇਸ਼ਾਂ ਨੂੰ ਮਾਨਤਾ ਪ੍ਰਾਪਤ ਹੈ, ਸਾਰੇ ਆਪਣੇ ਬੱਚੇ ਉੱਥੇ ਭੇਜਦੇ ਆ ਉਹਨਾਂ ਨੂੰ, ਹੈ ਨਾ ਜੀ। ਸਿਰਫ ਇੰਡੀਆ ਤੋਂ ਬੱਚੇ ਨਹੀਂ ਲੈ ਰਹੇ ਆਪਾਂ, ਐਸੀ ਮਾਨਤਾ ਪ੍ਰਾਪਤ ਕਰਵਾਉਣੀ ਹੈ। ਇਸ ਕਰਕੇ ਸਾਡਾ ਵੀ ਮਤਲਬ ਜਿਹੜੇ।
ਤੁਹਾਡੇ ਇਸ ਕਬੂਤਰਾਂ ਨੂੰ ਦੇਖ ਕੇ ਇਹ ਗੱਲ ਲੱਗਦੀ ਹੈ ਪਵਨ ਵੀਰੇ ਕਿ ਉਹ ਗਾਣਾ ਇੱਕ ਬੜਾ ਆਉਂਦਾ ਸੀ, ਕਬੂਤਰ ਜਾ ਜਾ ਜਾ, ਹਨਾ, ਸੰਦੇਸ਼ਾ ਲੈ ਕੇ ਆ, ਇਹ ਇਹੀ
ਹਾਂਜੀ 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 ਹਾਂਜੀ।
ਹਾਂ, ਇਹ ਇਹੀ ਉਹੀ
ਕਬੂਤਰ ਨੇ
ਇਹੀ ਕਬੂਤਰ ਹੈ ਇਸੀ ਦੇਸ਼
ਕਬੂਤਰ ਨੇ ਜੀ ਇਹ।
ਜਿਹੜੇ ਇੰਨੀ ਦੂਰ ਜਾ ਸਕਦੇ ਨੇ?
ਹਰਿਆਣਾ ਦੇ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਇਹ ਪਹਿਲਾਂ ਦੇ ਟਾਈਮ ਰਾਜੇ ਮਹਾਰਾਜੇ ਰੱਖਦੇ ਹੁੰਦੇ ਸੀਗੇ ਕਬੂਤਰ, ਇਹ ਬਰਡ ਰਾਜੇ ਮਹਾਰਾਜੇ ਰੱਖਦੇ ਸੀ, ਜਿਹੜੇ ਵੀ ਉਹ ਚਿੱਠੀਆਂ, ਮਤਲਬ ਕਿ ਜਿਵੇਂ ਰਾਜੇ ਮਹਾਰਾਜੇ ਜਿਵੇਂ ਸ਼ਿਕਾਰ 'ਤੇ ਜਾ ਰਹੇ ਆ ਜਾਂ ਕਿਸੇ ਦੂਸਰੇ ਰਾਜ 'ਚ ਜਾ ਰਹੇ ਆ, ਦੇਸ਼ 'ਚ ਜਾ ਰਹੇ ਆ
ਹਾਂ ਜੀ।
ਉਹ ਲੈ ਕੇ ਜਾਂਦੇ ਸੀ ਨਾਲ ਜੀ।
ਨਾ, ਉਹ ਕਬੂਤਰ ਨਾਲ ਲੈ ਕੇ ਜਾਂਦੇ ਹੁੰਦੇ ਸੀਗੇ ਆਪਣੇ। ਇਹ ਵਾਲੇ ਕਬੂਤਰ ਲੈ ਕੇ ਜਾਂਦੇ ਹੁੰਦੇ ਸੀ ਵੀ ਜੇ ਕਿਸੇ ਨੂੰ ਕੋਈ ਸੁਨੇਹਾ ਭੇਜਣਾ ਆਪਣੇ ਆਪਣੀ ਜਗ੍ਹਾ 'ਤੇ, ਹਾਂ, ਤਾਂ ਇਹਦੇ ਇਹਦੇ ਪੈਰ ਦੇ ਵਿੱਚ ਵੀ ਆਪਣੀ ਚਿੱਠੀ ਬੰਨ੍ਹ ਕੇ ਭੇਜ ਦਿੰਦੇ ਹੁੰਦੇ ਸੀਗੇ।
ਹੂੰ। ਘਰ ਜਾਂ ਕਿਤੇ। ਹਾਂ। ਹੂੰ।
ਇਹ ਫੌਜ ਦੇ ਵਿੱਚ ਵੀ ਇਸਤੇਮਾਲ ਕਰੇ ਜਾਂਦੇ ਕਬੂਤਰ, ਇਹ ਬਰੀਡ ਫੌਜ ਦੇ ਵਿੱਚ ਵੀ ਇਸਤੇਮਾਲ ਕਰੀ ਜਾਂਦੀ ਹੈ ਜੀ।
ਉਹ ਇਹ ਫੌਜ ਦੇ ਵਿੱਚ ਕਿਉਂ ਵਰਤੇ ਜਾਂਦੇ ਨੇ?
ਵੀ ਤੁਸੀਂ ਸ਼ਾਇਦ ਸੁਣਿਆ ਹੋਣਾ World War Two ਦੇ ਵਿੱਚ ਇਹਨਾਂ ਨੂੰ ਇਸਤੇਮਾਲ ਕੀਤਾ ਗਿਆ ਸੀਗਾ ਜੀ। World War Two ਦੇ ਦੇ ਵਿੱਚ ਜੀ, ਮਤਲਬ ਕੁਛ ਹਜ਼ਾਰ ਸੈਨਿਕ ਫਸ ਗਏ ਸੀਗੇ, ਹੈ ਨਾ ਜੀ, ਅਮਰੀਕਾ
ਹੂੰ ਜੀ।
ਮੈਂ ਕਰਦਾ
ਦੇ, ਹੈ ਨਾ ਜੀ।
ਜੀ।
ਐਕਸਪਲੇਨ, ਮੈਂ ਮੈਂ ਕਰਦਾ ਭਾਜੀ ਐਕਸਪਲੇਨ। ਇਹ ਆਪਣਾ ਕੀ ਕਹਿੰਦੇ ਆ ਜੀ, ਇਹ ਮਿਲਟਰੀ ਆਪਣੇ ਕੋਲ ਰੱਖਦੀ ਸੀ, ਤਾਂ ਕਰਕੇ ਰੱਖਦੀ ਸੀ ਜਿੱਥੇ ਉਹ ਰੇਡੀਓ ਇੰਸਟਾਲ ਨਹੀਂ ਕਰ ਸਕਦੇ ਸੀ ਜਲਦੀ, ਵੀ ਕੋਈ ਸੰਪਰਕ ਨਹੀਂ ਹੋ ਸਕਦਾ ਸੀਗਾ, ਵੀ ਨਾ ਰੇਡੀਓ ਇੰਸਟਾਲ ਕਰ ਸਕਦੇ ਸੀਗੇ, ਵੀ ਐਨ ਮੁਸ਼ਕਿਲ ਉਹ ਸਿਚੁਏਸ਼ਨ ਹੁੰਦੀ ਸੀ। ਤਾਂ ਉਹ ਆਪਣਾ ਮੈਸੇਜ ਇਹਦੇ ਟੈਗ 'ਚ ਉਰੇ ਪਾਉਂਦੇ ਸੀ, ਬਣਾਇਆ ਹੁੰਦਾ ਸੀ ਉਹਨਾਂ ਨੇ ਜੁਗਾੜ, ਅਤੇ ਇਹ ਆਪਣਾ ਕਬੂਤਰ ਉਹ ਆਜ਼ਾਦ ਕਰ ਦਿੰਦੇ ਸੀਗੇ। ਅਤੇ ਕਈ ਕਬੂਤਰ ਆਜ਼ਾਦ ਕਰਦੇ ਸੀ ਰਸਤੇ 'ਚ ਜਿਹੜੇ ਦੂ ਉਹ ਦੂਜੇ ਸੈਨਿਕ ਸੀ, ਉਹਨਾਂ ਨੇ ਸਨਾਈਪਰ ਵੀ ਬਿਠਾ ਰੱਖੇ ਸੀ, ਉਹਨਾਂ ਨੂੰ ਮਾਰਦੇ ਸੀਗੇ। ਉਹਨਾਂ ਸਾਰਿਆਂ ਤੋਂ ਹੁੰਦੇ ਹੋਏ ਵੀ ਇੱਕ ਕਬੂਤਰ ਪਹੁੰਚਿਆ ਸੀਗਾ ਆਪਣੇ ਘਰ। ਜਦ ਪਹੁੰਚਿਆ ਸੀ ਨਾ ਆਪਣੇ ਆਰਮੀ ਹੈੱਡਕੁਆਟਰ, ਉਹਦੀ ਲੱਤ ਨਹੀਂ ਸੀ, ਇੱਕ ਅੱਖ ਫੁੱਟ ਗਈ ਸੀਗੀ। ਉਹ ਮਿਊਜ਼ੀਅਮ 'ਚ ਲੱਗਿਆ ਪਿਆ ਜੀ ਫੋਰਨ 'ਚ ਜੀ,
ਹੂੰ।
ਹਲੇ ਵੀ।
ਅਤੇ ਹਜੇ ਵੀ ਲੱਗਿਆ ਪਿਆ ਜੀ। ਅਤੇ ਉਸਨੇ ਇੱਕ ਸੌ ਬਿਆਲੀ ਸੋਲਜਰ ਬਚਾਏ ਸੀਗੇ ਜੀ।
ਉਸ ਕਬੂਤਰ ਨੇ।
ਹਾਂ, ਉਹ ਸੈਨਾ ਫਸ ਚੁੱਕੀ ਸੀਗੀ, ਤਾਂ ਉਹ ਸੈਨਾ ਨੇ, ਉਹਨਾਂ ਕੋਲ ਦੋ ਕਬੂਤਰ ਸੀਗੇ, ਉਹਨਾਂ ਨੇ ਦੋ ਤਿੰਨ ਕਬੂਤਰ ਪਹਿਲਾਂ ਛੱਡ ਚੁੱਕੇ ਸੀ, ਉਹ ਮਾਰਤੇ ਸੀਗੇ ਸਨਾਈਪਰਾਂ ਨੇ ਜੀ।
ਹੂੰ ਜੀ।
ਜਦ ਉਹ ਕਬੂਤਰ ਦੋ ਰਹਿ ਗਏ, ਉਹਨਾਂ ਨੇ ਉਹ ਵੀ ਛੱਡੇ ਨਾ ਜੀ, ਫਿਰ ਉਹ ਕਬੂਤਰ ਪਹੁੰਚਿਆ, ਉਸਨੇ ਬਚਾਇਆ ਜੀ, ਉਹਨੂੰ ਮੈਡਲ ਮਿਲਿਆ ਪਿਆ, ਜਦ ਕਿ ਉਹਦੀ ਮਤਲਬ ਮਿਊਜ਼ੀਅਮ 'ਚ ਵੀ ਰੱਖਿਆ ਪਿਆ ਉਸਨੂੰ ਜੀ, ਹਜੇ ਤੱਕ ਸਾਂਭ ਕੇ ਰੱਖਿਆ ਪਿਆ ਜੀ ਉਸਨੂੰ ਜੀ।
ਨਵੇਂ ਮੁੰਡੇ ਵੀ ਆ ਸਕਦੇ ਇਸ ਗੇਮ 'ਚ?
ਹਾਂਜੀ ਹਾਂਜੀ, ਨਵੇਂ ਮੁੰਡੇ ਵੀ ਜੁੜੇ ਪਏ ਆ ਸਾਡੇ ਨਾਲ।
ਹਾਂ ਜੀ ਹਾਂ, ਬਿਲਕੁਲ ਜੀ। ਇਹ ਤਾਂ
ਸਾਡੇ ਕਲੱਬ 'ਚ ਹੁਣ ਜੁਆਇਨਿੰਗ ਕਰਾ ਰਹੇ ਹਾਂ ਅਸੀਂ ਕਲੱਬ ਦੀ, ਆਪਣੇ W R R H O P ਦੀ, ਉਹ ਮਤਲਬ ਵੈਲਫੇਅਰ ਰੇਸਿੰਗ, ਹਾਂਜੀ, ਵੀ ਉਹਦਾ ਦੇ ਅਸੀਂ ਜੁਆਇਨ ਕਰ ਰਹੇ ਹਾਂ ਬੰਦੇ ਜੀ।
ਸੰਸਥਾ ਦੇ। ਜੀ ਜੀ
ਹੁਣ ਸਾਡੇ ਕੀ ਕਹਿੰਦੇ ਆ, ਥੋੜ੍ਹੇ ਦਿਨਾਂ ਬਾਅਦ ਕਲੱਬ ਦੀ ਪਾਰਟੀ ਵਗੈਰਾ ਹੈ ਜੀ, ਜਿਸ 'ਚ ਸਾਨੂੰ ਦੱਸਿਆ ਜਾਏਗਾ, ਸਰਟੀਫਿਕੇਟ ਵਗੈਰਾ ਮਿਲੇਂਗੇ ਜੀ। ਆਪਣੇ ਕਬੂਤਰ ਜਿਹੜੇ ਸਾਡੇ ਹੈਗੇ ਆ, ਉਹਨਾਂ ਦੀ ਪੈਡੀਗਰੀਆਂ ਵਗੈਰਾ ਬਣਨਗੀਆਂ ਜੀ। ਜਿਵੇਂ ਕੁੱਤਿਆਂ ਵਗੈਰਾ ਦੇ ਕਾਗਜ਼ ਕਾਗਜ਼ ਬਣਦੇ ਵੀ ਕਿਹੜੀ ਲਾਈਨ ਤੋਂ ਹੈ, ਉਵੇਂ ਇਹਨਾਂ ਦੇ ਵਿੱਚ ਵੀ ਵੱਖ ਵੱਖ ਲਾਈਨਾਂ ਨੇ ਜੀ, ਹੈ ਨਾ ਜੀ। ਕੋਈ ਸ਼ੋਰਟ ਡਿਸਟੈਂਸ ਹੈ, ਕੋਈ ਲੌਂਗ ਡਿਸਟੈਂਸ ਹੈ, ਕੋਈ ਮਿਡਲ ਡਿਸਟੈਂਸ ਹੈ, ਕੋਈ ਲਹਿਦਾ ਲਾਈਨ ਹੈ, ਕੋਈ ਹੋਰ ਲਾਈਨ ਹੈ, ਐਵੇਂ ਕਰਕੇ ਲਾਈਨਾਂ ਬਣੀਆਂ ਹੋਈਆਂ ਜੀ ਇਹਨਾਂ 'ਚ।
ਜੀ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਠੀਕ।
ਲਓ ਜੀ, ਇਹ ਦੋ ਭਰਾ ਨੇ ਜਿਨ੍ਹਾਂ ਨੂੰ ਕਬੂਤਰ ਰੱਖਣ ਦਾ ਸ਼ੌਂਕ ਹੈ, ਪਰ ਇਹਨਾਂ ਕੋਲੇ ਉਹ ਕਬੂਤਰ ਨੇ ਜੋ ਆਰਮੀ ਵੀ ਇਸਤੇਮਾਲ ਕਰਦੀ ਹੈ ਤੇ ਨਾਲ ਉਹ ਰਾਜੇ ਮਹਾਰਾਜੇ ਜਿਹੜੇ ਸੁਨੇਹੇ ਭੇਜਦੇ ਹੁੰਦੇ, ਜਿਹੜਾ ਗਾਣਾ ਮੈਂ ਗੱਲ ਵੀ ਕੀਤੀ ਹੈ ਕਿ ਕਬੂਤਰ ਜਾ ਜਾ ਸੁਨੇਹਾ ਲੈ ਕੇ ਜਾ, ਤਾਂ ਇਹ ਉਹੀ ਕਬੂਤਰ ਨੇ ਜਿਹੜੇ ਸੁਨੇਹੇ ਚਿੱਠੀ ਪੱਤਰ ਇੱਕ ਤੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦੇ ਸੀ। ਇਹ ਸਨ ਦਿਲਦਾਰ ਬੰਦੇ। ਇਹੋ ਜਿਹੇ ਹੋਰ ਦਿਲਦਾਰ ਬੰਦੇ ਮਿਲਾਉਂਦੇ ਰਹਾਂਗੇ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਹੈਪੀ ਭਗਤਾ।